ਝਰਨਾ ਲਾ ਲਈਏ, ਬਥੇਰਾ ਮਾਲ ਨਿਕਲਣਾ।
ਸਤਿ ਸ਼੍ਰੀ ਅਕਾਲ ਜੀ। ਤੇ ਦੇਖਦੇ ਹਾਂ ਜੀ, ਹੁਣ ਆਏ ਬੰਦੇ ਔਰ ਇਹ ਗੱਡੀ ਲੈ ਕੇ, ਕਿਆ ਇਹਨਾਂ ਦੀ ਸੋਚ ਹੈ, ਕਿਆ ਇਹਨਾਂ ਦੇ ਵਿਚਾਰ ਹੈ, ਜਿਹੜੀ ਸਾਡੀ ਜ਼ਮੀਨ ਹੜੀ ਹੈ ਜਾਂ ਸਾਡਾ ਨੁਕਸਾਨ ਹੋਇਆ ਉਹਦੇ ਬਾਰੇ ਇਹਦੇ ਕਿਆ ਵਿਚਾਰ ਹੈ। ਵੀਡੀਓ ਨਾਲ ਜੁੜਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਾਣਕਾਰੀ ਜਿਹੜੇ ਲੋਕਲ ਹੋਰ ਵੀ ਕੋਈ ਇਸ ਗੈਸ ਪਾਈਪਲਾਈਨ ਦੇ ਸ਼ਿਕਾਰ ਹੋਏ ਆ ਉਹਨਾਂ ਤੱਕ ਵੀ ਪੁੱਜਦੀ ਹੋ ਜਾਵੇ। ਹਾਂਜੀ, ਆਓ ਸਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਖੇਤ ਪਹਿਲਾਂ ਤੁਹਾਨੂੰ ਪਤਾ ਹੋਣਾ ਕਿੱਥੇ ਕੁ ਦਾ।
ਉਹ ਤਾਂ ਉੱਥੇ ਤੱਕ ਸੀ ਜੀ।
ਆਏ ਵੀ ਤੇ
ਘੱਟੋ ਘੱਟ
ਜਰਾ ਮੰਗਦੇ ਤੇ।
ਹੈ ਜੀ, ਹਾਂ, ਰਾਹ ਮੰਗਦੇ ਤੇ ਹੋਏ ਇਹ ਰਾਹ ਰੂ ਜਾਂ
ਇਲਾਵਾ ਨਹੀਂ, ਜਦੋਂ ਉਸ ਤੋਂ ਪਹਿਲਾਂ ਹੋਇਆ ਸੀ ਉਦੋਂ ਵੀ ਉੱਥੇ ਤੱਕ ਸੀ, ਜਦੋਂ ਕਾਰਾਂ ਜਾਂਦੀਆਂ ਸੀ ਇੱਥੇ, ਜਦੋਂ ਇੱਥੇ ਇਲੀਗਲ ਮਾਈਨਿੰਗ ਹੁੰਦੀ ਸੀ।
ਕਾਰਾਂ ਜਾਂਦੀਆਂ ਮਾਈਨਿੰਗ ਤਾਂ ਬਹੁਤ ਪਹਿਲੇ ਹੋ ਲਈ।
ਤਾਂ ਉਸਦਾ ਹੀ ਉਸਦਾ ਹੀ ਇਫੈਕਟ ਹੈ
ਨਹੀਂ, ਨਹੀਂ,
ना तभी से होते रहे।
ਜੋ ਇਫੈਕਟ ਹੈ ਮਾਈਨਿੰਗ ਦਾ ਇਫੈਕਟ ਹੈ, ਕੋਈ ਇਫੈਕਟ ਨਹੀਂ ਹੈ।
ਮਾਈਨਿੰਗ- ਨਹੀਂ, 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 ਅੱਛਾ ਤੁਹਾਡਾ ਕੋਈ ਜਿਹੜਾ ਤੁਹਾਡੇ ਵਾਲਾ ਰੌਲਾ ਕੋਈ ਨਹੀਂ ਹੈ।
ਜੋ ਹੈ ਇਸ ਵਾਰ ਪਾਣੀ ਆਇਆ ਉਹ ਦੇਖੋ ਪੂਰਾ
ਤੁਸੀਂ ਮਾਈਨਿੰਗ ਆਪਣੀ ਗੈਸ ਲਾਈਨ ਦੇ ਨਾਲ ਮਾਈਨਿੰਗ ਦਾ ਤੁਹਾਡਾ ਰੌਲਾ ਕੋਈ ਨਹੀਂ ਹੈ, ਇਹਦੇ ਨਾਲ ਇਹਦੇ ਨਾਲ ਕੁਝ ਨਹੀਂ ਹੋਇਆ।
ਮਾਈਨਿੰਗ ਕਰਕੇ ਸਾਡੀ ਗੈਸ ਲਾਈਨ ਐਕਸਪੋਜ਼ ਹੋਈ ਹੈ।
ਕਿਹੜੀ ਤੁਸੀਂ ਸਰ ਮਾਈਨਿੰਗ ਇੱਥੇ ਤਾਂ ਹੋਈ ਨਹੀਂ ਰੇਤ ਤੋਂ ਇਲਾਵਾ ਕਿਸੇ ਚੀਜ਼ ਦੀ।
ਤਾਂ ਰੇਤ ਹੀ ਤਾਂ ਕੱਢਿਆ ਗਿਆ।
ਤਾਂ ਸਰ ਰੇਤ ਤਾਂ ਤੁਸੀਂ ਜਿਸ ਟਾਈਮ ਜਿਸ ਟਾਈਮ ਇਹ ਲਾਈਨ ਪਾਈ ਤੀ ਤੁਸੀਂ ਉਸ ਟਾਈਮ ਕਿੰਨੀ ਡੂੰਘਾਈ ਤੀ ਦੀ?
ਉਦੋਂ ਤਾਂ ਗੱਲ ਮੈਂ ਉਹੀ
ਤੁਸੀਂ ਇਹ ਜਿਹੜੀ ਗੱਲ ਕਰਦੇ, ਮੇਰੇ ਨਾਲ ਚਲੋ, ਭੱਲੜੀ ਸ਼ਮਸ਼ਾਨ ਘਾਟ ਦੇ ਕੋਲ ਆਪਾਂ ਚੱਲਦੇ ਆਂ।
ਹਾਂਜੀ।
ਘੱਟੋ ਘੱਟ ਚਾਰ ਪੰਜ ਕਿੱਲੇ ਉਹਨਾਂ ਦੇ ਇਸ ਵਾਰ ਜਾਂਦੇ ਲੱਗੇ।
ਹੂੰ
ਉਹ ਸਿਰਫ ਕਿਸ ਕਰਕੇ ਪਾਣੀ ਨੇ ਸਿੱਧੀ ਖਾਰ ਪਾਈ।
ਹੂੰ ਹੂੰ।
ਇਹ ਪਾਣੀ ਸਿੱਧਾ ਇੱਥੇ ਆ ਕੇ ਵੱਜਿਆ। ਉਹ ਕਾਹਦੇ ਵੱਜਿਆ, ਉਹ ਤੁਹਾਡੇ ਸਾਹਮਣੇ ਆ। ਉਹ ਚਲੋ ਉੱਥੇ ਚਲੋ ਤੁਸੀਂ। ਇਹ ਡੰਗਾ ਲਾਉਣ ਦਾ ਕੀ ਮਤਲਬ ਹੈ ਸਰ? ਗੈਸ ਲਾਈਨ ਦੇ ਉੱਪਰ ਡ- ਗੈਸ ਲਾਈਨ ਦੇ ਉੱਪਰ ਪੱਥਰ ਲਾ ਕੇ ਡੰਗਾ ਲਾਇਆ ਤੁਸੀਂ, ਇਸ ਚੀਜ਼ ਦਾ ਕੀ ਮਤਲਬ ਹੈ? ਪਾਣੀ ਰੁਕਣ ਤੋਂ ਬਾਅਦ ਸਿੱਧਾ ਇੱਥੇ ਆ ਕੇ ਵੱਜਿਆ।
ਉਸ ਕਰਕੇ ਕੁਛ ਨਹੀਂ।
ਨਹੀਂ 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 ਨਹੀਂ, ਆਪਣੀ ਗਲਤੀ ਮੰਨ ਆਪਣੀ ਗਲਤੀ ਨਹੀਂ ਤੁਸੀਂ ਮੰਨਦੇ, ਉਸ ਕਰਕੇ ਤੁਹਾਨੂੰ ਬਰਸਾਤ ਤੋਂ ਪਹਿਲਾਂ ਵੀ ਅਸੀਂ ਬਹੁਤ ਵਾਰ ਬੁਲਾਇਆ।
ਅਸੀਂ ਆ ਕੇ ਜੋ ਕੰਮ
ਤੁਸੀਂ ਮੈਨੂੰ ਦੱਸੋ ਕਿਆ ਕੀਤਾ ਸਰ, ਆ ਜਾਓ, ਦੱਸੋ ਕਿਹੜਾ ਕਿਹੜਾ ਤੁਸੀਂ ਕੰਮ ਕਰਿਆ, ਦੱਸੋ, ਆ ਜਾਓ, ਆ ਜਾਓ। ਤੁਸੀਂ ਇਸ ਚੀਜ਼ ਨੂੰ ਆਪਣੀ ਚੀਜ਼ ਨੂੰ ਆਪਣੀ ਗਲਤੀ ਨੂੰ ਮਾਈਨਿੰਗ ਨਾਲ ਮਾਈਨਿੰਗ ਦਾ ਮਾਈਨਿੰਗ ਦਾ ਨਾਲੇ ਤੁਹਾਡਾ ਜਿਸ ਟਾਈਮ ਤੋਂ ਤੁਸੀਂ ਇੱਥੇ ਆਉਂਦੇ ਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਆਉਂਦੇ? ਤੁਸੀਂ ਮੈਨੂੰ ਇਹ ਤੁਹਾਨੂੰ ਇੱਥੇ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ? ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਤੇ ਮਾਈਨਿੰਗ ਹੋਈ ਨਹੀਂ ਕੋਈ ਵੀ।
ਹੋ ਗਏ ਹੋਣੇ। ਤੁਸੀਂ ਇੱਥੇ ਕੋਈ ਮਸ਼ੀਨ ਦੇਖੀ ਮਾਈਨਿੰਗ ਕਰਦੀ ਚਾਰ ਪੰਜ ਸਾਲ ਦੀ? ਕਿਹੜੀ ਦੇਖੀ ਦੱਸੋ, ਕਦੋਂ ਦੇਖੀ? ਅਸੀਂ ਲੋਕਲ ਰਹਿੰਦੇ, ਸਾਨੂੰ ਨਹੀਂ ਪਤਾ ਸਾਡੇ ਪਿੰਡਾਂ ਦੇ ਵਿੱਚ ਕਿਹੜੀ ਇੱਥੇ ਮਸ਼ੀਨ ਚੱਲਦੀ ਮਾਈਨਿੰਗ ਵਾਲੀ। ਤੁਸੀਂ ਆਪਣੀ ਆਪਣੀ ਗਲਤੀ ਨੂੰ ਮਾਈਨਿੰਗ ਦਾ ਵਿਸ਼ਾ ਨਾ ਦਿਓ।
ਇੱਥੇ ਜਿੱਥੇ ਤੁਸੀਂ ਮੈਨੂੰ ਦੱਸੋਗੇ ਇੱਥੇ ਪੰਜ ਚਾਰ ਸਾਲ ਪਹਿਲੇ ਕਿਹੜੀ ਮਸ਼ੀਨ ਚੱਲਦੀ ਸੀ ਮਾਈਨਿੰਗ ਨੂੰ? ਤੁਸੀਂ ਦੱਸੋ ਸਰ, ਦਿਖਾਓ ਸਰ, ਦਿਓ ਸਬੂਤ ਦਿਓ।
ਫੋਟੋਆਂ ਹੈਗੀਆਂ, ਦਿਖਾ ਦਾਂਗਾ ਤੁਹਾਨੂੰ, ਦਿਖਾ ਦਾਂਗਾ। ਹਾਂ, ਦਿਖਾ ਦੂੰਗਾ, ਇੱਥੇ ਹੁਣ ਥੋੜੀ ਹੈ।
ਜਿਹੜੀਆਂ ਚਾਰ ਪੰਜ ਸਾਲ ਉਹਦੇ ਇਸ ਜਗ੍ਹਾ ਤੇ ਤਾਂ ਇਹਦੀ ਪੱਥਰ ਦੀ ਮਾਈਨਿੰਗ ਇੱਕ ਵਾਰ ਵੀ ਨਹੀਂ ਹੋਈ।
ਰੇਤ ਕੱਢਦੇ ਸੀ
ਉਹ ਸਾਰੇ ਰੇਤ ਵੀ ਅੱਜ ਤੋਂ ਚਾਰ ਪੰਜ ਸਾਲ ਪਹਿਲੇ ਮੁੱਕ ਲਿਆ। ਚਾਰ ਸਾਲ ਤਾਂ ਮੇਰੀ ਗੱਲ ਸੁਣੋ ਸਰ, ਚਾਰ ਸਾਲ ਇਸ ਸਰਕਾਰ ਨੂੰ ਹੋ ਚੱਲੇ ਆਈ ਨੂੰ।
ਤਾਂ ਉਸੀ ਕਰਕੇ ਲਾਈਨ ਦੇਖੋ ਇੱਥੇ
ਪਹਿਲਾਂ ਮੇਰੀ ਗੱਲ ਸੁਣੋ ਸਰ, ਚਾਰ ਸਾਲ ਇਸ ਸਰਕਾਰ ਆਈ ਨੂੰ ਹੋ ਚੱਲੇ ਲਗਭਗ ਚਾਰ ਸਾਲ ਤੋਂ ਜਾਂ ਉਸ ਤੋਂ ਪਹਿਲਾਂ ਜਿਹੜੀ ਇੱਥੇ ਕੋਈ ਮਸ਼ੀਨ ਕਿਹੜੀ ਚੱਲੀ ਰੇਤ ਨੂੰ, ਮੈਨੂੰ ਦੱਸ ਦਿਓ ਇੱਕ ਵੀ।
ਦੇਖੋ। ਹਾਂਜੀ। ਹੂੰ ਹੂੰ
ਮੈਂ ਤੁਹਾਡੇ ਕੋਲੋਂ ਜਵਾਬ ਮੰਗਦਾ। ਤੁਸੀਂ ਕਹਿੰਦੇ ਮਾਈਨਿੰਗ ਹੋਈ ਉਰੇ, ਚਾਰ ਸਾਲ ਦੇ ਲਗਭਗ ਇਸ ਸਰਕਾਰ ਨੂੰ ਆਈ ਨੂੰ ਹੋ ਚੱਲੇ, ਤੁਸੀਂ ਮੈਨੂੰ ਦੱਸੋ ਇੱਥੇ ਕਿਹੜੀ ਮਸ਼ੀਨ ਨਾਲ ਰੇਤ ਕੱਢਿਆ ਗਿਆ ਚਾਰ ਸਾਲਾਂ 'ਚ?
ਹਾਂ। ਹੂੰ
ਅਰੇ ਜਿਹੜਾ ਨੁਕਸਾਨ ਹੈ ਇਹ ਕਦੋਂ ਹੋਇਆ ਤੁਸੀਂ ਦੱਸੋ ਸਰ।
ਨੁਕਸਾਨ ਤਾਂ ਪਾਣੀ ਕਰਕੇ ਹੋਇਆ, ਦੇਖੋ।
ਨਹੀਂ, ਹਾਂ ਅਸੀਂ ਉਹਦੇ ਵਿੱਚ ਤੁਹਾਨੂੰ ਨਹੀਂ ਗਲਤ ਕਹਿੰਦੇ, ਅਸੀਂ ਉਹਦੇ ਵਿੱਚ ਤੁਹਾਨੂੰ ਨਹੀਂ ਗਲਤ ਕਹਿੰਦੇ।
ਨਹੀਂ ਨਹੀਂ ਨਹੀਂ, ਲਾਸਟ ਲਾਸਟ ਇਸ ਤੋਂ ਪਿਛਲੀ ਵਾਰ ਜਿਹੜਾ ਸੀ ਇੱਥੇ ਤੱਕ ਸੀ, ਇਹ ਇੱਥੇ, ਠੀਕ ਹੈ, ਗੱਡੀ ਆਂਦੀ ਸੀ, ਠੀਕ ਹੈ ਨਾ?
ਹੈਗਾ ਤਾਂ ਸਾਰਾ ਕੁਝ ਆਂਦਾ ਤਾਂ ਮੰਨਦੇ ਹੋ? ਦੋ ਮਿੰਟ ਸਰ, ਮੰਨਦੇ ਹੋ?
ਹਾਂ,
ਉਹ ਫਿਰ ਉਹ ਹੜਿਆ ਕਿਸ ਵਾਰ ਹੈ,
ਪਿਛਲੇ ਸਾਲ ਅੱਧਾ ਹੜਿਆ, ਇੱਥੇ ਤੱਕ ਆ ਗਿਆ ਉਹ, ਇੱਥੇ ਤੱਕ ਆ ਗਿਆ ਸੀ,
ਕਿੱਥੋਂ ਤੱਕ?
इधर तक तो आ गया। इधर
ਠੀਕ ਹੈ।
ਠੀਕ ਹੈ, ਠੀਕ ਹੈ।
तक तो आ गया।
ਹੁਣ ਇਸ ਸਾਲ ਇਹ ਹੋਰ ਹੜਿਆ।
ਫਿਰ ਅਗਲਾ ਸਾਲ ਇਹ ਹੋਰ ਪਿੱਛੇ ਜਾਊਗਾ।
ਤਾਂ ਗੱਲ ਤਾਂ ਇਹ ਹੈ ਨਾ ਸਰ, ਪਾਣੀ ਉਧਰ ਸਿੱਧਾ ਐਵੇਂ ਮਾਰ ਮਾਰ ਰਿਹਾ
ਤਾਂ ਫਿਰ ਸਰ ਪਾਣੀ ਸਿੱਧਾ ਕਾਹਦੇ ਮਾਰ ਮਾਰਦਾ? ਤੁਸੀਂ ਆਹ ਦੱਸੋ, ਤੁਸੀਂ ਇੱਥੇ ਡੰਗਾ ਲਾਤਾ ਪਾਈਪਲਾਈਨ ਦੇ ਉੱਪਰ।
पिछले साल जब यहाँ तक
ਤੁਸੀਂ ਮੇਰੀ ਗੱਲ ਸੁਣੋ ਸਰ,
ਜੋ।
आए थे।
ਹਾਂ, ਠੀਕ, ਹਾਂ।
ਤੁਸੀਂ ਤਜਰਬੇ ਵਾਲੇ ਆ, ਤੁਸੀਂ ਪਾਈਪਲਾਈਨ ਦੇ ਉੱਪਰ ਡੰਗਾ ਲਾਤਾ, ਡੰਗਾ ਲਾਇਆ ਪਾਈਪਲਾਈਨ ਦੇ ਉੱਪਰ, ਉਹਦੇ ਨਾਲ ਪਾਣੀ ਰੁਕਿਆ ਸਾਰੇ?
ਕਿੰਨਾ ਰੁਕਿਆ ਇਹ ਦੱਸੋ?
ਇਹ ਤਾਂ ਪਾਣੀ ਦਾ ਤਾਂ ਇੱਕ ਰੁਕਣ ਦਾ ਜਿਹੜਾ ਰੁਕਿਆ ਰੁਕਿਆ ਹੀ ਹੈ। ਤੁਹਾਨੂੰ ਬਰਸਾਤ ਤੇ ਪਹਿਲੇ ਅਸੀਂ ਬੁਲਾਇਆ,
ਬਾਰਿਸ਼ ਤੋਂ ਪਹਿਲਾਂ ਦਾ ਹੀ ਕੰਮ ਚੱਲ ਰਿਹਾ ਸੀ।
ਬਰਸਾਤ ਤੋਂ ਪਹਿਲਾਂ ਸਰ ਤੁਹਾਨੂੰ ਅਸੀਂ ਬੁਲਾਇਆ ਕਿੰਨੀ ਵਾਰ? ਇੱਕ ਵਾਰ ਨਹੀਂ, ਬਹੁਤ ਵਾਰ।
ਬਾਰਿਸ਼ ਤੋਂ ਪਹਿਲਾਂ ਜਿੰਨੇ ਵੀ ਆਏ, ਅਸੀਂ ਇੱਥੇ ਆਏ ਦੇਖੇ ਹੈ।
ਤੁਸੀਂ ਬਰਸਾਤ ਤੇ ਪਹਿਲਾਂ ਸਰ ਤੁਹਾਨੂੰ ਅਸੀਂ ਉਰੇ ਬੁਲਾਇਆ, ਤੁਸੀਂ ਆਂਦੇ ਰਹੇ, ਪਰ ਤੁਸੀਂ ਇਸ ਗੱਲ ਦਾ ਕੋਈ ਹੱਲ ਨਹੀਂ ਕੱਢਿਆ।
ਹੂੰ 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 ਹੱਲ ਕਿਉਂ ਨਹੀਂ ਕੱਢਿਆ?
ਕਿਆ ਕੀਤਾ ਦੱਸੋ
ਜੋ ਮਿਟੀਗੇਸ਼ਨ ਅਸੀਂ ਕਰ ਰਹੇ ਸੀ, ਕੰਮ ਹੋ ਰਿਹਾ ਸੀ, ਲੇਕਿਨ
ਜਨਾਬ? ਤੁਹਾਨੂੰ ਅਸੀਂ ਸਰ ਤੁਹਾਨੂੰ ਪਿੰਡ 'ਚ ਵੀ ਮਿਲੇ ਅਸੀਂ, ਤੁਹਾਨੂੰ ਅਸੀਂ ਇੱਥੇ ਵੀ ਬੁਲਾਇਆ, ਤੁਸੀਂ ਲੋਕਲ ਵੀ ਬੰਦਾ ਉਰੇ ਸਾਡਾ ਪਿੰਡਾਂ ਦਾ ਰਿਕੁਆਇਰ ਕਰਿਆ ਤਾਂ ਰੱਖਿਆ ਤਾਂ, ਪਰ ਇਹ ਸੀਮੈਂਟ ਪਾਉਣ ਨਾਲ ਪੱਥਰ ਲਾਉਣ ਨਾਲ ਹੱਲ ਤਾਂ ਨਹੀਂ ਹੋ ਗਿਆ ਇਹਦਾ।
ਹੂੰ ਹਾਲ ਤੱਕ ਗੱਲ ਇਹ ਹੈ ਕਿ ਬਾਰਿਸ਼ ਦੇਖੋ ਇਸ ਵਾਰ ਜੂਨ ਚ ਹੀ ਚਾਲੂ ਹੋ ਗਈ,
ਉਹ ਤਾਂ ਸਰ ਬਰਸਾਤ ਜਿਹੜੀ ਹੋਈ ਹੈ ਕੁਦਰਤੀ ਆਫਤ ਸਭਨਾਂ ਤੇ ਪਈ ਹੈ।
ਤਾਂ ਗੱਲ ਹੋਈ ਹੈ ਜਿਹੜਾ ਟਾਈਮ ਤਾਂ
ਫਿਰ ਇਹ ਸਾਡਾ ਇਹ ਇਹ ਸਾਡਾ ਕੁਦਰਤ, ਜੇ ਤੁਸੀਂ ਇਹ ਤੁਹਾਡਾ ਆਹ ਸਿਸਟਮ ਨਾ ਲੱਗਦਾ ਨਾ ਸਰ, ਤਾਂ ਜ਼ਮੀਨ ਨਹੀਂ ਹੜਨੀ ਦੀ।
नहीं, इससे पहले भी तो हो रहा था।
ਜ਼ਮੀਨ ਕਿਉਂ ਨਹੀਂ ਹੜਦੀ? ਇਸ ਤੋਂ ਜ਼ਿਆਦਾ ਹੜਦੀ।
ਨਹੀਂ ਨਹੀਂ ਨਹੀਂ, ਅੱਜ ਤੱਕ ਨਹੀਂ ਹੜੀ।
नहीं नहीं, क्यों नहीं अड़ी? ये आधा तो
ਇਹ ਦੇਖੋ,
ਆ ਦੋ ਸਾਲ 'ਚ ਜ਼ਮੀਨ ਹੜੀ,
हुआ, आधा हुआ ना खाली।
ਦੋ ਕਿਉਂ ਨਹੀਂ ਹੜੀ?
ਦੋ ਸਾਲ 'ਚ ਜ਼ਮੀਨ ਹੜੀ।
ਪੰਜਾਹ ਸਾਲ ਦੀ ਉਮਰ ਹੋ ਗਈ ਸਾਡੀ, ਇੱਕੀ ਤੋਂ ਗਾਹਾਂ ਦਾ ਵਧਿਆ ਨਹੀਂ ਉੱਪਰ ਨੂੰ ਇਹ।
ਉਸ ਤੋਂ ਪਹਿਲਾਂ ਮਾਲਕ ਖੜੇ ਜ਼ਮੀਨਾਂ ਦੇ ਕੋਲ, ਆ ਜ਼ਮੀਨਾਂ ਦੇ ਮਾਲਕ ਖੜੇ ਕੋਲ। ਸੱਪਾ ਜੀ ਤੁਸੀਂ ਦੱਸੋ,
ਹਾਂ,
ਪੰਜਾਹ ਸਾਲ ਦੀ ਉਮਰ ਤਾਂ ਸਾਡੀ ਹੋ ਗਈ।
ਆ ਜ਼ਮੀਨ ਇਸ ਸਾਲ ਹੜੀ ਤੁਹਾਡੀ ਸਾਰੀ?
ਗੱਲ ਸੁਣੋ, ਦੋ ਹਜ਼ਾਰ ਤੇਈ ਚ ਜਿਹੜਾ ਪਾਣੀ ਆਇਆ ਸੀ, ਇੱਥੇ ਤੱਕ ਗੱਡੀ ਆਂਦੀ ਸੀ, ਇੱਥੇ ਤੱਕ ਇਹ ਸੀ ਗੰਗਾ ਉੱਪਰ ਤੱਕ, ਠੀਕ ਹੈ।
ਡੰਗਾ ਥਾਂ ਇੱਧਰ ਮੈਂ ਮੰਨਦਾ, ਮੈਂ ਮੰਨਦਾ।
ਹਾਂ ਹਾਂ, ਤਾਂ ਦੇਖੋ, ਪਿਛਲੇ ਤੋਂ ਪਿਛਲੇ ਸਾਲ ਇੱਥੇ ਤੱਕ ਆ ਗਿਆ ਹੈ।
ਨਹੀਂ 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 ਨਹੀਂ, ਤੁਸੀਂ ਬਰਸਾਤ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕਰਿਆ ਤਾਂ, ਤੁਸੀਂ ਬਰਸਾਤ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕਰਿਆ ਤਾਂ ਉਰੇ ਆ ਕੇ ਤੁਸੀਂ ਦੱਸੋ ਕਿਆ ਕਰਿਆ ਤਾਂ?
ਕੀ ਕਿਆ ਗੱਲ ਇਹ ਹੈ, ਦੇਖੋ, ਮੈਂ ਉਹੀ ਕਹਿ ਰਿਹਾ, ਪਾਣੀ ਕਰਕੇ ਜੋ ਹੋ ਰਿਹਾ ਹੋ ਰਿਹਾ।
ਤੁਸੀਂ ਸਾਡੇ ਕੋਲੋਂ ਤੁਸੀਂ ਸਾਡੇ ਕੋਲੋਂ ਤੁਸੀਂ ਸਾਡੇ ਕੋਲੋਂ ਰਸਤਾ ਮੰਗਿਆ ਕਿ ਖੇਤਾਂ ਵਾਲੇ ਸਾਨੂੰ ਰਸਤਾ ਦੇ ਦੇਣ, ਅਸੀਂ ਇਹਦਾ ਹੱਲ ਕਰਦੇ ਆਂ।
ਤਾਂ ਗੱਲ ਗ- ਸੁਣੋ, ਹਾਂ ਠੀਕ, ਹਾਂ ਹਾਂ,
ਪਹਿਲਾਂ ਪਹਿਲਾਂ ਸਰ ਮੇਰੀ ਗੱਲ ਸੁਣੋ, ਤੁਸੀਂ ਇਹ ਗੱਲ ਕਰੀ ਤੀ ਬਰਸਾਤ ਤੋਂ ਪਹਿਲਾਂ ਕਿ ਸਾਨੂੰ ਅਗਰ ਇਹ ਖੇਤਾਂ ਵਾਲੇ ਰਸਤਾ ਦੇ ਦੇਣ ਅਸੀਂ ਇਹਦਾ ਹੱਲ ਕਰਦੇ ਆਂ, ਇਹ ਗੱਲ ਹੋਈ ਤੀ। ਤੁਹਾਨੂੰ ਅਸੀਂ ਕਿੰਨੀ ਵਾਰ ਇੱਥੇ ਫੋਨ ਕਰ ਕਰਕੇ ਬੁਲਾਇਆ, ਤੁਹਾਡੇ ਬੰਦਿਆਂ ਨੂੰ ਕਿੰਨੀ ਵਾਰ ਸੁਨੇਹਾ ਦਿੱਤਾ ਬਈ ਇਹਦਾ ਕੋਈ ਨਾ ਕੋਈ ਹੱਲ ਕੱਢ ਲਓ ਇਹਨਾਂ। ਜੇ ਇਹ ਸਰ ਲੀਕ ਹੋ ਗਈ ਕੁਦਰ ਖੁਦਾ ਨਾ ਖਾਸਤਾ,
ਤਾਂ ਉਸੇ ਲਈ ਤਾਂ ਅਜੇ ਹੁਣ ਚੱਲ ਰਿਹਾ ਕੰਮ, ਕਿਉਂਕਿ ਦੇਖੋ ਬਾਰਿਸ਼ ਦੇ ਦਿਨ ਚ ਕੁਝ ਹੋ ਸਕਦਾ ਹੈ, ਜਦੋਂ ਮੀਂਹ ਵੀ ਪੈ ਰਿਹਾ ਤੇ ਇੱਥੇ।
ਬਾਰਿਸ਼ ਹਟੀ ਨੂੰ ਹੁਣ ਕਿੰਨਾ ਟਾਈਮ ਹੋ ਗਿਆ ਸਰ?
ਤਾਂ ਗੱਲ ਸੁਣੋ ਸਰ, ਜੋ ਤਾਂ ਬਾਰਿਸ਼ ਮਹੀਨਾ ਹੋ ਗਿਆ ਨਾ, ਸਤੰਬਰ 'ਚ ਖਤਮ ਹੋਈ ਹੈ, ਠੀਕ ਹੈ ਨਾ?
ਬਾਰਿਸ਼ ਹਟੀ ਨੂੰ ਸਰ ਹੁਣ ਕਿੰਨਾ ਟਾਈਮ ਹੋ ਗਿਆ? ਹਾਂ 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 ਠੀਕ ਹੈ ਠੀਕ ਹੈ।
ਅਜੇ ਸਵਾ ਮਹੀਨਾ ਹੋਣਾ ਹੈ ਪੰਦਰਾਂ ਨੂੰ, ਤਾਂ ਇਸੇ ਲਈ ਹੁਣ ਸਰਵੇ ਕਰਕੇ ਤਾਂ ਕਿ ਜੂਨ ਤੋਂ ਪਹਿਲਾਂ ਪਹਿਲਾਂ ਜੋ ਵੀ ਕਰਨਾ ਉਹ ਪੂਰਾ ਕੰਮ ਹੋ ਜਾਊਗਾ।
ਤੁਸੀਂ ਹੁਣ ਇੱਕ ਗੱਲ ਸੁਣੋ, ਹੁਣ ਲੋਕਾਂ ਨੇ ਫੇਰ ਫਸਲਾਂ ਬੀਜਤੀਆਂ, ਬਿਜਾਈ ਹੋ ਗਈ ਦੁਬਾਰੇ ਫਸਲਾਂ ਦੀ?
ਹੂੰ
ਤੁਸੀਂ ਲੰਘ ਕੇ ਆਏ ਖੇਤ ਚੋਂ, ਇਹ ਫਸਲਾਂ ਦੀ ਬਿਜਾਈ ਦੁਬਾਰੇ ਹੋ ਗਈ?
ਕਰ ਰਹੇ ਆ ਜਿਹੜੇ, ਹਾਂ ਦੱਸੋ।
ਕਰ ਰਹੇ ਆ ਨਾ ਜੀ।
ਹੂੰ
ਹੁਣ ਦੁਬਾਰੇ ਤੁਸੀਂ ਫੇਰ ਇਹਦੇ ਵਿੱਚੋਂ ਅਪ ਡਾਊਨ ਕਰਾਂਗੇ, ਫੇਰ ਲੋਕਾਂ ਦਾ ਨੁਕਸਾਨ ਹੈ। ਜੇ ਇਹੀ ਸਮਾਂ ਤੁਸੀਂ ਲੋਕਾਂ ਦੇ ਖੇਤ ਜਿਸ ਟਾਈਮ ਫ੍ਰੀ ਤੇ ਵਿਹਲੇ ਤੇ ਉਸ ਟਾਈਮ ਕਰ ਲੈਂਦੇ ਤਾਂ ਕੋਈ ਮੇਰੇ ਹਿਸਾਬ ਨਾਲ ਤਾਂ ਕੋਈ ਗੱਲ ਬਣਦੀ ਨਹੀਂ।
ਜੋ ਵੀ ਵੇਲੇ ਤਾਂ ਗੱਲ ਸੁਣੋ ਸਰ, ਇੱਕ ਸਿਸਟਮ ਨਾਲ ਹੁੰਦਾ ਕੰਮ, ਠੀਕ ਹੈ ਨਾ?
ਤੁਸੀਂ ਸਰ ਨਹੀਂ, ਤੁਸੀਂ ਸਾਡੇ ਪਿੰਡਾਂ ਵਾਲਿਆਂ ਨੂੰ ਸਮਝਦੇ ਹੋ ਬੇਵਕੂਫ।
ਜੋ
ਨਹੀਂ, ਤੁਸੀਂ ਬਰਸਾਤ ਤੋਂ ਪਹਿਲਾਂ ਸਾਨੂੰ ਗੋਲੀ ਦੇ ਕੇ ਮੁੜ ਗਏ। ਨਹੀਂ, ਮੁੱਕਰਨਾ ਨਹੀਂ ਸਰ ਇਸ ਗੱਲ ਤੇ। ਮੈਂ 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 ਖੁਦ ਤੁਹਾਡੇ ਨਾਲ ਮੀਟਿੰਗ ਕਰੀ ਹੈ, ਮੈਂ ਖੁਦ ਤੁਹਾਡੇ ਨਾਲ ਮੀਟਿੰਗ ਕਰੀ ਸਰ।
ਗੋਲੀ ਗੁਲੀ ਕੁਛ ਨਹੀਂ ਤੱਕ ਮੁਕਰੇ ਕੁਛ ਨਹੀਂ, ਕੰਮ ਚੱਲਦਾ ਰਿਹਾ ਤੇ ਜਦੋਂ ਬਾਰਿਸ਼ ਹੋ ਗਈ ਉਸ ਤੇ ਕੁਛ ਕੰਮ ਹੋ ਸਕਦਾ ਹੈ?
ਨਾ ਨਾ, ਫਿਰ ਫਿਰ ਤੁਹਾਨੂੰ ਇਹਨੂੰ ਇਹਨੂੰ ਸਰ ਇਹਨੂੰ ਸਰ ਕੰਮ ਚੱਲਣਾ ਨਹੀਂ।
ਪਾਣੀ ਨਹੀਂ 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 ਗੱਲ ਸੁਣੋ, ਬਾਰਿਸ਼ ਹੋ ਰਹੀ ਹੈ, ਪਾਣੀ ਦਾ ਕੋਈ ਪਤਾ ਨਹੀਂ ਇਸ ਲੈਵਲ ਤੱਕ ਆਉਂਦੀ ਹੈ ਪਾਣੀ ਇੱਥੇ।
ਬਾਰਿਸ਼ ਸਰ ਲਗਾਤਾਰ ਬਾਰਿਸ਼ ਪੰਦਰਾਂ ਦਿਨ ਤਾਂ ਨਹੀਂ ਲੱਗੀ। ਸੁਣੋ ਮੇਰੀ ਗੱਲ ਨਾ, ਬਾਰਿਸ਼ ਦਾ ਸਿਸਟਮ ਕਿਆ ਤਾ, ਸਾਡੇ ਪਿੰਡਾਂ ਦੇ ਵਿੱਚ ਧੁੱਪ ਤੀ, ਇਸ ਸਵਾਂ ਦੇ ਵਿੱਚ ਪਾਣੀ ਭਰ ਕੇ ਆਉਂਦਾ ਤਾ।
ਹੂੰ ਤਾਂ ਕੰਮ ਹੋ ਸਕਦਾ ਨਹੀਂ, ਕੰਮ ਹੋ ਸਕਦਾ।
ਮੰਨਦੇ ਹੋ? ਮੰਨਦੇ ਹੋ ਨਾ ਇਸ ਗੱਲ ਨੂੰ? ਸੁਣੋ ਤਾਂ ਸਹੀ ਸਰ, ਇਸ ਗੱਲ ਨੂੰ ਮੰਨਦੇ ਹੋ ਵੀ ਸਾਡੇ ਵਿੱਚ ਉਰੇ ਧੁੱਪ ਹੁੰਦੀ ਸੀ, ਉਧਰੋਂ ਪਾਣੀ ਫੁੱਲ ਹਿਮਾਚਲੋਂ ਆਣਾ, ਸਵਾਂ ਭਰਿਆ ਰਹਿੰਦਾ ਤਾ।
ਹਾਂ ਹਾਂ
ਇਹ ਗੱਲ ਮੰਨਦੇ ਹੋ ਨਾ?
ਹੂੰ ਹਾਂ
ਫਿਰ ਤੁਸੀਂ ਇਹ ਦੱਸੋ ਵੀ ਤੁਹਾਨੂੰ ਕੰਮ ਕਰਨਾ ਕਿਹੜਾ ਬੜਾ ਔਖਾ ਤਾ? ਤੁਹਾਨੂੰ ਇੰਨੀ ਸਲਾਹ ਦਿੱਤੀ ਅਸੀਂ। ਨਹੀਂ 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 ਨਹੀਂ
ਗੱਲ ਸੁਣੋ ਸਰ, ਇੱਥੇ ਪਾਣੀ ਦਾ ਬੰਦੇ ਨੂੰ ਅਸੀਂ ਜਾਨ ਮਾਰਨ ਨੂੰ ਹੀ ਨਹੀਂ ਘੁਸਾ ਸਕਦੇ, ਠੀਕ ਹੈ?
ਸਰ, ਇੱਥੋਂ ਕਿਹਨੇ ਮਰ ਜਾਣਾ?
ਚੱਕਰ ਪਤਾ ਸਰ ਕਿਆ ਹੈਗਾ?
ਅੱਛਾ, ਪਿੰਡਾਂ ਵਾਲੇ ਮਰ ਜਾਣ,
ਦੇਖੋ, ਤੁਸੀਂ ਮਾਈਨਿੰਗ ਦਾ ਇਸ਼ੂ ਮਾਈਨਿੰਗ
ਗੱਲ ਸੁਣੋ ਸਰ,
ਪਿੰਡਾਂ ਵਾਲਿਆਂ ਦੀ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈ
ਦਾ ਮਾਈਨਿੰਗ ਦਾ ਇਸ਼ੂ ਵੀ ਬਣਾਇਆ ਕਰਦੇ ਨਾ ਜੀ,
ਪਿੰਡਾਂ ਵਾਲੇ ਕਿੱਥੇ ਮਾਰ ਰਹੇ ਆ?
ਭਾਜੀ, ਅੰਦਰ ਬੰਦਾ
ਗੱਲ ਸੁਣੋ, ਉਧਰੋਂ ਪਾਣੀ
ਤੁਹਾਡੇ ਕੋਲ ਪ੍ਰੂਫ ਪਏ ਹੈ।
ਅੰਦਰ ਨਹੀਂ ਆਣਾ ਚਾਹੁੰਦਾ ਕੰਮ ਕਰਨੇ ਨਾ, ਅੰਦਰ ਨਹੀਂ ਆਣਾ ਚਾਹੁੰਦਾ।
ਨਿਕਲਿਆ, ਸਾਰੀ ਮਿੱਟੀ ਉਧਰੋਂ ਹੜ ਕੇ ਗਈ ਹੈ।
ਭਾਜੀ। ਅੰਦਰ ਦੀ ਗੱਲ ਨਹੀਂ ਹੈ, ਤੁਸੀਂ ਇਹਨੂੰ ਕਵਰੇ ਕਰ ਲੈਂਦੇ ਉਸ ਟਾਈਮ ਕਿੰਨਾ ਤੁਹਾਡੇ ਕੋਲ ਆਪਸ਼ਨ ਦਾ।
ਭਾਜੀ ਭਾਜੀ ਇੰਨਾ ਆਸਾਨ ਨਹੀਂ, ਇਹ ਹੱਥ ਨਾਲ ਉਠਾ ਕੇ ਪੱਥਰ ਨਹੀਂ ਰੱਖੇ, ਇਹ
ਹਾਂ
ਨਹੀਂ ਨਹੀਂ,
ਕੰਟਰੈਕਟਰ ਕਰਦਾ ਕੰਮ, ਕੰਟਰੈਕਟਰ।
ਨਹੀਂ,
ਕੰਟਰੈਕਟਰ ਕਰਦਾ ਸਭ ਕੁਝ
ਹਾਂ,
ਗੱਲ ਸੁਣੋ ਸਰ,
ਹੁੰਦਾ ਸਰ। ਜਦ ਆਪਾਂ ਪੈਸਾ ਦੇਣਾ, ਨਹੀਂ ਨਹੀਂ,
ਕੰਟਰੈਕਟਰ ਵੀ,
ਜੇਸੀਬੀ
ਜਦ ਆਪਾਂ ਕਿਸੇ
ਉਹ ਭਾਜੀ
ਨਾਲ ਇੱਥੇ
ਨੂੰ
ਕੰਟਰੈਕਟਰ ਵੀ ਫ੍ਰੀ ਹੋਣਾ ਚਾਹੀਦਾ ਹੈ।
ਕੰਮ ਨਹੀਂ ਹੋ ਸਕਦਾ ਜਿਹੜੇ ਇਹ ਜਾਲੀ ਵਾਲੇ ਲੱਗਨੇ ਹੈ,
ਇਹ ਆਮ ਆਦਮੀ ਕੰਮ ਨਹੀਂ ਕਰ ਸਕਦਾ ਹੈ।
ਮਤਲਬ ਤੁਹਾਨੂੰ ਤੁਹਾਨੂੰ ਸਾਡੇ ਕੋਈ ਮਤਲਬ ਪਿੰਡਾਂ ਦਾ ਕੋਈ ਨੁਕਸਾਨ ਦਾ ਕੋਈ ਮਤਲਬ ਨਹੀਂ ਹੈ।
ਭਾਜੀ, ਮੇਰੀ ਗੱਲ ਸੁਣੋ, ਪਿੰਡਾਂ ਲਈ ਆਪਾਂ ਕਰ ਰਹੇ ਕੰਮ ਇਹ। ਜੇ ਇਹ ਗੈਸ ਪਾਈਪਲਾਈਨ ਲੀਕ ਹੋਣੀ, ਆਪਾਂ ਤਾਂ ਬੈਠੇ ਹਾਂ ਦੂਰ, ਸਭ ਤੋਂ ਪਹਿਲਾਂ ਪਿੰਡ ਦਾ ਨੁਕਸਾਨ ਹੋਣਾ ਹੈ।
ਠੀਕ ਹੈ ਨਾ? ਦੇਖੋ, ਸੇਫਟੀ ਸਭ ਦੀ ਜ਼ਰੂਰੀ ਹੈ, ਅਸੀਂ ਕੋਈ ਇਹ ਨਹੀਂ ਹੈ ਕਿ ਤੁਹਾਡੇ ਲਈ ਤੁਹਾਨੂੰ ਉਹ ਨਹੀਂ ਹੈ ਕੋਈ ਜ਼ਿੰਮੇਵਾਰੀ ਹੈ।
ਸਾਡੀ ਸੇਫਟੀ ਲਈ ਲੱਗੇ ਪਏ ਆਪਾਂ ਇੱਥੇ।
ਗੱਲ ਇਹ ਹੈ ਕਿ ਕੰਮ ਹੋਣਾ ਹੈ, ਲੇਕਿਨ ਹਰ ਚੀਜ਼ 'ਚ ਟਾਈਮ ਲੱਗਦੀ ਹੈ। ਜਿਹੜਾ ਇਹ ਹੈ, ਇਹ ਜੇਸੀਬੀ ਵਾਲਾ ਕੰਮ ਨਹੀਂ ਹੈ, ਡੰਗੇ ਇਹਨੂੰ ਜਾਲੀ ਵਾਲੇ ਬੰਨਣ ਨੂੰ ਇੱਕ ਇੱਕ ਪੱਥਰ ਅੰਦਰ ਡਾਲਣਾ ਪੈਂਦਾ।
ਦਿੱਕਤ ਪਤਾ ਕੀ ਆਈ? ਦੇਖੋ, ਪਾਈਪ ਲਾਈਨ ਪਈ, ਪਾਈਪ ਲਾਈਨ ਤੋਂ ਬਾਅਦ ਇਹ ਤਾਂ ਇਸ਼ੂ ਤੁਸੀਂ ਮਾਈਨਿੰਗ ਦਾ ਲੈ ਰਹੇ। ਜੇ ਮਾਈਨਿੰਗ ਹੋਈ ਹੁੰਦੀ ਤਾਂ ਡੂੰਘਾਈ ਹੁੰਦੀ ਸੀ ਨਾ ਹੜਦਾ, ਨੰਬਰ ਇੱਕ।
ਫਿਰ ਤਾਂ ਫਿਰ ਤਾਂ ਰੌਲਾ ਹੀ ਨਹੀਂ ਪਿਆ।
ਨੰਬਰ ਦੋ, ਤੁਸੀਂ ਪਾਈਪ ਲਾਈਨ ਤੇ ਸਿੱਧੀ ਦੀਵਾਰ ਖੜੀ ਕਰਤੀ, ਸਿੱਧੀ ਦੀਵਾਰ ਖੜੀ ਕਰਤੀ।
ਹੁਣ ਤੁਸੀਂ ਆਂਦਿਆਂ ਨੇ ਤੁਸੀਂ ਆਂਦਿਆਂ ਨਹੀਂ ਪਹਿਲਾਂ ਕਿਹਾ ਉਰੇ ਮਾਈਨਿੰਗ। ਮੈਂ ਤੁਹਾਡੇ ਕੋਲੋਂ ਪ੍ਰੂਫ ਮੰਗਦਾ ਕਿ ਚਾਰ ਸਾਲ ਹੋ ਗਏ ਸਰਕਾਰ ਆਈ ਨੂੰ ਲਗਭਗ।
ਇਹ ਤੁਹਾਡੇ ਕਿਹੜੇ ਇੰਜੀਨੀਅਰ ਦਾ ਕੰਮ ਹੈ ਜੀ? ਤੁਸੀਂ ਵੀ ਦੱਸੋ, ਤੁਹਾਡੇ ਕਿਹੜੇ ਇੰਜੀਨੀਅਰ ਨੇ ਪਾਸ ਕੀਤਾ ਹੈ? ਤੁਸੀਂ ਪਾਈਪ ਲਾਈਨ ਤੇ ਦੀਵਾਰ ਖੜੀ
ਉਸੀ ਚੱਕਰ 'ਚ ਇੱਧਰ
ਨਾ ਨਾ ਨਾ
ਕਰਤੀ।
ਹੋਇਆ ਪਾਣੀ, ਨਹੀਂ ਤਾਂ ਉੱਥੇ ਜਾਂਦਾ ਸੀ।
ਨਾ, ਆਪਣਾ ਆਪਣਾ ਨਹੀਂ ਸਰ, ਇਹ ਗੱਲ ਤੁਸੀਂ ਤੁਸੀਂ ਹੁਣ ਆਏ ਹੋ ਸਰ ਚਾਰ ਸਾਲ ਤੋਂ, ਸਾਡੀ ਤੀਹ ਪੈਂਤੀ ਸਾਲ ਦੀ ਉਮਰ ਹੋ ਗਈ, ਅਸੀਂ ਉਰੇ ਹੀ ਹੈ, ਅਸੀਂ ਉਰੇ ਹੀ ਹੈ।
ਨਾ ਨਾ ਨਾ,
ਇਹ ਪਾਣੀ ਪਾਣੀ ਦਾ ਕੋਈ ਅਸੀਂ ਬਦਲ ਨਹੀਂ ਸਕਦੇ ਪਾਣੀ ਨੂੰ। ਬਰਸਾਤ ਦਾ ਪਾਣੀ ਇਹਨਾਂ ਜਿੱਧਰੋਂ ਮਰਜ਼ੀ ਰਸਤਾ ਲੈ ਲਵੇ, ਇਹ ਸਾਡੇ ਤੁਹਾਡੇ ਹੱਥ 'ਚ ਨਹੀਂ ਹੈ।
ਉਹ ਤਾਂ ਗੱਲ ਹੈ ਹੀ ਹੈ। ਨਹੀਂ ਨਹੀਂ, ਉਹ ਤਾਂ ਇਹੀ ਤਾਂ
ਉਹੀ
ਜੇ ਹੁਣ ਪਾਣੀ ਮੰਨ ਲਓ ਪਿਛਲੇ ਸਾਲ
ਬੋਲ ਰਿਹਾ
ਉਹੀ ਗੱਲ ਹੈ ਭਾਜੀ।
ਉੱਥੇ ਦਾ, ਇਸ ਸਾਲ ਇੱਥੇ ਆ ਗਿਆ, ਇਹ ਸਾਡੇ ਤੁਹਾਡੇ ਹੱਥ 'ਚ ਨਹੀਂ ਹੈ।
ਮੈਂ, ਤਾਂ ਉਹੀ ਤਾਂ ਕਹਿ ਰਿਹਾ ਸਰ, ਪਾਣੀ ਬਦਲ ਰਿਹਾ ਹੌਲੀ ਹੌਲੀ, ਇੱਥੋਂ ਕੱਟਦਾ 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 ਐਵੇਂ ਜਾ ਰਿਹਾ।
ਤੁਸੀਂ ਇਸ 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 ਬੰਨ ਤੋਂ ਪਰਲੀ ਸਾਈਡ ਚੱਲ ਜਾਓ, ਇਹ ਤੋਂ ਜਿਹੜਾ ਤੁਸੀਂ ਡੰਗਾ ਲਾਇਆ ਇਹ ਤੋਂ ਪਰਲੀ ਸਾਈਡ ਲਾ ਕੇ ਦੇਖੋ ਤੁਸੀਂ ਅਗਰੋਂ ਪਾਣੀ ਨੂੰ ਡਾਫਰ ਲਾਈ ਕਿ ਨਹੀਂ ਲਾਈ। ਆ ਜਾਓ, ਆ ਜਾਓ।
ਤੁਸੀਂ ਆਪ ਦੇਖੋ ਨਾ, ਤੁਸੀਂ ਪਾਣੀ ਰੋਕਿਆ, ਪਾਣੀ ਰੋਕਣ ਦੇ ਬਾਅਦ ਇੱਧਰ ਆ ਕੇ ਵੱਜਿਆ ਜਾ ਕੇ। ਇਹਦਾ ਇਸ਼ੂ ਦੂਏ ਪਾਸੇ ਨੂੰ ਘੁੰਮ ਗਿਆ ਨਾ।
ਇਹਦਾ ਪੈਪ ਤੇ ਦੀਵਾਰ ਖੜੀ ਹੋ ਗਈ, ਜਾਂ ਪੈਪ ਤੇ ਦੁਬਾਰੇ ਖੜੀ ਹੋ ਗਈ ਰਸਤੇ ਵਿੱਚ, ਪਾਣੀ ਨੇ ਤਾਂ ਕੱਟਣਾ ਹੀ ਹੈ ਦੂਜੀ ਸਾਈਡ ਨੂੰ।
ਤੁਸੀਂ ਇਹ ਪੈਪ ਦਾ ਸੇਫਟੀ ਕਰ ਲਿਆ ਆਪਣਾ, ਠੀਕ ਹੈ, ਇਹ ਤਾਂ ਤੁਸੀਂ ਆਪਣਾ ਸੇਫਟੀ ਲੈ ਲਿਆ, ਠੀਕ ਹੈ ਤੁਹਾਡੀ ਗੱਲ। ਆਹ ਜਿਹੜਾ ਤੁਸੀਂ ਅੱਗੇ ਕਰ ਤੁਸੀਂ ਕਹਿੰਦੇ ਅਸੀਂ ਬੰਨ ਨਹੀਂ ਲਾਇਆ, ਇਹ ਤੋਂ ਉੱਪਰ ਸਰ ਬੰਨ ਪਿਆ ਹੁੰਦਾ। ਇਹ ਸਰ ਬੰਨ ਹੀ ਆ, ਦੇਖੋ ਉਹ ਪਰੇ ਤੋਂ ਡੰਗਾ ਲੱਗਦਾ ਆ ਗਿਆ। ਲਾਡੀ ਦਈ ਮੇਰੇ ਕੋਲ, ਆ ਦੇਖੋ ਨਾ, ਇੱਥੋਂ ਡੰਗਾ ਲੱਗਦਾ ਆ ਗਿਆ।
ਜਿਹੜਾ ਇਹ ਤੁਹਾਡਾ ਨਾ ਇਹ ਬਚਿਆ, ਇਸੇ ਕਰਕੇ ਬਚਿਆ ਇਹ, ਨਹੀਂ ਤਾਂ ਹੋਰ
ਤੁਸੀਂ ਸਰ ਨਹੀਂ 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 ਇਸੇ ਕਰਕੇ ਨਹੀਂ ਬਚਿਆ, ਇਹਨੇ ਸਾਡਾ ਨੁਕਸਾਨ ਕਰਿਆ।
नहीं नहीं, नहीं होता तो ये भी पूरा उठ जाता ना।
ਇਸ ਇਸ ਚੀਜ਼ ਨੇ ਨਹੀਂ ਨਹੀਂ ਉਹ ਬਾਈ ਇਸੇ ਚੀਜ਼ ਨੇ ਇਸ ਇਸ ਤੇਰੇ ਪੱਥਰਾਂ ਨਾਲ ਸਾਡੀ ਉਹ ਜ਼ਮੀਨ ਖਤਮ ਕਰਤੀ, ਇਸੇ ਤੇਰੇ ਪੱਥਰਾਂ ਨੇ ਸਾਡੀ ਉਹ ਜ਼ਮੀਨ ਖਤਮ ਕਰਤੀ।
अगर ये नहीं था ये पूरा उठ जाता,
ਤੁਸੀਂ ਤਾਂ ਮਤਲਬ ਆਪਣੇ ਤੇ ਕੋਈ ਗੱਲ ਨਹੀਂ ਲੈਣੀ ਨਾ
ਭਾਜੀ ਭਾਜੀ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ।
ये पूरा उठ जाता अगर ये नहीं होता तो।
ਤੁਹਾਡੀ। ਨਹੀਂ ਅਸੀਂ ਸਰ ਅਸੀਂ ਸਰ ਤੁਹਾਡੀਆਂ ਮਿੰਨਤਾਂ ਕਰਦੇ ਮਰ ਗਏ।
ਅੱਗੇ ਵੀ ਅੱਗੇ ਵੀ ਇਸ ਤਰ੍ਹਾਂ ਦੇ ਪੱਥਰ ਉਹ
ਬਰਸਾਤ ਤੋਂ ਪਹਿਲੇ ਭਾਈ ਸਾਹਿਬ ਨੂੰ ਸੁਨੇਹਾ ਦਿੱਤਾ, ਨਹੀਂ ਤੁਸੀਂ ਹੋਰ ਕਿਆ ਸਰ ਫਿਰ
ਮਿੰਨਤਾਂ ਨਹੀਂ, ਸਾਡੀ ਗੱਲ ਵੀ ਸੁਣਦੇ ਆਪਾਂ, ਸਾਡੀ ਗੱਲ ਵੀ ਸੁਣਦੇ, ਤਾਂ ਹੀ ਤਾਂ ਕੰਮ ਚੱਲ ਰਿਹਾ ਹੈ।
ਕਿੱਥੇ ਕੰਮ ਚੱਲ ਰਿਹਾ ਦੱਸੋ ਮੈਨੂੰ।
ਆ ਤੁਸੀਂ ਅੱਗੇ ਆਣ ਨਹੀਂ ਦੇ ਰਹੇ ਬੰਦਿਆਂ ਨੂੰ।
ਵਿਖਾ ਦੇ ਨਾ ਪੈਪ ਤੇ, ਫਿਰ ਪਾਣੀ ਦੇ ਰੈਂਪ ਤੇ।
ਅਸੀਂ ਤਾਂ ਰੋਕਿਆ ਹੀ ਕੋਈ ਨਹੀਂ ਹੈ। ਦੱਸੋ ਮੈਨੂੰ ਕਿਹੜਾ ਰੋਕਿਆ ਬੰਦਾ, ਲਿਆਓ ਮੇਰੇ ਕੋਲ ਨੂੰ।
ਚਲੋ ਫਿਰ ਠੀਕ ਹੈ, ਕੋਈ ਗੱਲ ਨਹੀਂ।
ਤੁਸੀਂ ਬੰਦਾ ਲਿਆਓ ਜਿਹੜਾ ਰੋਕਿਆ, ਦੱਸੋ। ਅੱਜ ਤਾਂ ਕਿਹਾ ਅਸੀਂ ਇਸ ਗੱਲ ਕਹੀ ਵੀ ਬਾਈ ਕਾਹਦੇ ਵਾਸਤੇ ਆਏ ਤੁਸੀਂ? ਕਹਿੰਦੇ ਅਸੀਂ ਆਹ ਕਰਨਾ, ਪਾਈਪਲਾਈਨ ਦਾ ਕਰਨ ਆਏ, ਕੁਝ ਚੈੱਕ ਕਰਨ ਆਏ ਉਰੇ।
ਉਹ ਤਾਂ ਇਸੀ ਲਈ ਹੁਣ ਇਹ ਦੁਆਰ ਤੋਂ ਇਸੀ ਲਈ ਸਰਵੇ ਹੋ ਰਿਹਾ। ਇਹ ਲਾਈਨ ਹੋ ਸਕਦੀ, ਜਿਵੇਂ ਦੇਖੋ ਸਰਵੇ ਕਰਕੇ ਪਤਾ ਚੱਲੇਗਾ ਦੁਆਰ ਤੋਂ ਡਲੇਗੀ ਤੇ ਜੇ ਡਲੇਗੀ ਤਾਂ ਕਿਵੇਂ ਕਿ ਕਿਵੇਂ ਇਹਨੂੰ ਨੀਚੇ ਕਰਨਾ,
ਹੁਣ ਕੀ ਹੈ ਨਾ ਭਾਜੀ, ਦੇਖੋ ਦੁਬਾ ਸਰਵੇ ਕਰਕੇ ਪਤਾ ਦੁਬਾਰਾ ਤੋਂ ਡਲੇਗੀ ਕੀ ਕਰਨਾ ਕਿ ਇਹੀ ਚੱਲਣੀ ਹੈ, ਉਹ ਸਰਵੇ ਕਰਕੇ ਹੀ ਪਤਾ ਕਰਨਾ। ਤੁਸੀਂ ਕੋਆਪਰੇਟ ਸਾਨੂੰ ਕਰਨਾ ਪੈਣਾ।
ਨਹੀਂ ਕੋਆਪਰੇਟ ਅਸੀਂ ਸਰ
ਹਾਂ
ਨੀਚੇ ਕਰਨਾ ਇਹਨੂੰ ਤੇ ਦੁਆਰ ਤੋਂ ਨੀਚੇ ਕਰਕੇ ਫੇਰ।
ਪਹਿਲਾਂ ਵੀ ਤੁਸੀਂ ਤੁਹਾਡੀ ਇਹ ਗੈਸ ਲਾਈਨ ਤਾਂ ਪਈ ਆ, ਤੁਹਾਨੂੰ ਲੋਕਾਂ ਨੇ ਕੋਆਪਰੇਟ ਕਰਿਆ, ਠੀਕ ਹੈ ਠੀਕ ਹੈ, ਪਰ ਨਹੀਂ ਤੁਸੀਂ ਜਿਸ ਟਾਈਮ ਤੁਹਾਨੂੰ ਸਾਡੀ ਸਾਰ ਲੈਣੀ ਚਾਹੀਦੀ ਉਸ ਟਾਈਮ ਤੁਸੀਂ ਸਾਡੀ ਸਾਰ ਨਹੀਂ ਲਈ ਬਰਸਾਤ 'ਚ।
ਹਾਂ, ਬਸ ਬਸ ਉਹੀ ਕੋਆਪਰੇਟ ਕਰਨਾ ਪੈਣਾ।
ਹਰ ਗੱਲ ਸੁਣੋ, ਜਿਹੜਾ ਜਿੰਨਾ ਅਸੀਂ ਉਦੋਂ ਪਾਣੀ ਨੂੰ ਇੱਥੇ ਰੋਕਣ ਲਈ ਕਰ ਸਕਦੇ ਸੀ, ਇੱਥੇ ਜਿਹੜਾ ਜਿਹੜਾ ਇਹ ਹੈ ਨਾ, ਇਹ ਸਿਰਫ ਇਸ ਲਈ ਬਚਿਆ ਕਿ ਇੱਥੇ ਪਾਣੀ ਦੀ ਟੱਕਰ ਨਾਲ ਉੱਥੇ ਉਹ
ਤੁਸੀਂ ਬਿਲਕੁਲ ਹੀ
ਨਹੀਂ ਦੇਖੋ, ਤੁਸੀਂ ਉਹ ਗੱਲ ਤੁਸੀਂ ਇਹ ਕਹਿੰਦੇ ਵੀ ਤੁਹਾਡੀ ਜ਼ਮੀਨ ਬਚੀ ਚੀਜ਼ ਨਾਲ, ਫਿਰ ਤੁਹਾਡੇ ਇਹ ਜਿਹੜੇ ਪਿੱਲਰ ਲਾਏ ਵੇ ਕਿਉਂ ਨਹੀਂ ਬਚੇ?
ਇਹ ਕਾਹਦਾ ਨਹੀਂ ਬਚੇ ਫਿਰ ਪਾਣੀ 'ਚ ਜਿਹੜੇ ਤੁਸੀਂ ਜਿਹੜੇ ਪਾਈਪ ਲਾਈਨ ਤੇ ਤੁਸੀਂ ਡੰਗੇ ਲਾਏ ਤੇ
ਇਹ ਪੈਪ ਤੇ ਰੱਖੇ ਵੀ ਕਿਉਂ ਨਹੀਂ ਬਚੇ? ਪਾਣੀ ਦੀ ਮਾਰ ਇੱਧਰ ਲਈ ਹੈ, ਪਾਣੀ ਦੀ ਮਾਰ ਦੀ ਜਿਹੜੀ ਪਾਣੀ ਜਿੱਥੋਂ ਪਾਣੀ ਦੀ ਸਪੀਡ ਹੈ, ਪਾਣੀ ਨੇ ਵਗਣਾ, ਉਸ ਜਗ੍ਹਾ ਤੇ ਤਾਂ ਤੁਸੀਂ ਦੀਵਾਰ ਖੜੀ ਕਰਤੀ, ਪਾਣੀ ਨੇ ਕਰੋਸੀਮੈਂਟ ਤਾਂ ਕਰਨਾ ਨਾ ਕਿਤੇ ਸਾਈਡ।
ਕਿਤੇ ਤਾਂ ਪਾਣੀ ਨੇ ਜਾਣਾ ਹੀ ਹੈ ਨਿਕਲ ਕੇ।
ਹੁਣ ਤੁਸੀਂ ਇਹ ਵੀ ਆਪਣੇ ਮਾਈਂਡ ਨਾਲ ਸੋਚੋ ਵੀ ਜੇ ਅਸੀਂ ਇਹ ਦੀਵਾਰ ਮੋਹਰੇ ਨਾ ਖੜੀ ਕਰਦੇ, ਜਾਂ ਇਹ ਦੀਵਾਰ ਨਾ ਖੜੀ ਕਰਦੇ, ਠੀਕ ਹੈ ਜੀ, ਫਿਰ ਉਹ ਨਹੀਂ ਹਟਦਾ।
ਤੁਸੀਂ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਸਰ, ਠੀਕ ਹੈ? ਹਾਂ ਤਾਂ ਉਹ ਉਹ ਜ਼ਮੀਨ ਸਰ ਬਿਲਕੁਲ
ਜਦ ਤੁਸੀਂ ਪਾਈਪ ਲਾਈਨ ਤੇ ਦੀਵਾਰ ਖੜੀ ਕਰਤੀ, ਪਾਣੀ ਨੇ ਤਾਂ ਕ੍ਰੋਸ ਕਰਨਾ ਹੈ ਕਿਤੇ ਨੂੰ ਜੀ।
ਤੁਸੀਂ ਇਸ ਗੱਲ ਨਾਲ ਸਹਿਮਤ ਹੈ ਵੀ ਤੁਹਾਡੀ ਤੁਸੀਂ ਆਹ ਜਗ੍ਹਾ ਲਾਈ ਤਾਂ ਇਹ ਬਚੀ ਜ਼ਮੀਨ, ਇਹ ਗੱਲ ਕਹਿੰਦੇ ਤੁਸੀਂ?
ਜਿਹੜਾ ਪਾਣੀ ਦਾ ਪਾਣੀ ਵਗਣ ਦਾ ਰਸਤਾ ਤੁਸੀਂ ਉਹੀ ਬੰਦ ਕਰਤਾ, ਪਾਣੀ ਨੇ ਤਾਂ ਕਿਤੇ ਜਾਣਾ ਹੈ।
ਫਿਰ ਤੁਸੀਂ ਹਾਂ ਤੁਸੀਂ ਫਿਰ ਇਹ ਗੱਲ ਦਾ ਜਵਾਬ ਦਿਓ ਸਰ, ਫਿਰ ਉਹ ਉਹ ਖੂੰਜਾ ਕਾਹਦੇ ਹਰਿਆ ਨਾ, ਇਹ ਇਹ ਚੀਜ਼ ਇੰਨੀ ਕਾਹਤੇ ਹੜੀ ਜਦ ਇੱਥੇ ਪਾਣੀ ਦੀ ਦੀਵਾਰ ਬਣ ਗਈ ਦੀ।
ਇਹ ਵੀ ਦੱਸੋ ਨਾ ਜੀ। ਤੁਸੀਂ ਮਾਈਨਿੰਗ ਨੂੰ ਨਾ ਨਾ ਮੋਹਰੇ ਲਾਓ। ਜੇ ਮਾਈਨਿੰਗ ਮਾਈਨਿੰਗ ਹੁੰਦੀ ਸੀ ਨਾ ਜੀ, ਤੁਸੀਂ ਉਸ ਚੀਜ਼ ਦਾ ਪ੍ਰੂਫ ਲੈਂਦੇ, ਤੁਸੀਂ ਆਬਜੈਕਸ਼ਨ ਕਰਦੇ, ਰੋਕਦੇ ਉਹਨੂੰ, ਪ੍ਰਸ਼ਾਸਨ ਨੂੰ ਦੱਸਦੇ,
ਸਰ ਸਰ ਰੋਕੀ ਹੈ, ਪ੍ਰਸ਼ਾਸਨ ਨੂੰ ਦੱਸਿਆ ਤਾਂ
ਪਰ ਸਰ ਅਸੀਂ ਤਾਂ ਚਾਰ ਸਾਲ ਤੋਂ ਕੁਝ ਨਹੀਂ ਦੇਖਿਆ ਉਰੇ ਚੱਲਦਾ।
ਫਿਰ ਉਹ ਕਿਉਂ ਨਹੀਂ? ਤੁਸੀਂ ਦੱਸੋ ਨਾ, ਫੋਟੋ ਤਾਂ ਹੁਣ ਤੁਸੀਂ ਕਿਤੇ ਤੇ ਵੀ ਖਿੱਚ ਸਕਦੇ ਆ, ਮਤਲਬ ਰੀਅਲ ਲੋਕੇਸ਼ਨ ਤਾਂ ਨਹੀਂ ਹੈਗੀ ਮਤਲਬ।
ਨਹੀਂ ਬਲ ਇੱਕ ਇੱਕ ਦਿਨ ਵੀ ਨਹੀਂ ਉਰੇ ਜੇਸੀਬੀ ਨਹੀਂ ਚੱਲੀ, ਚਾਰ ਸਾਲ ਹੋ ਗਏ ਜਦ ਦੀ ਸਰਕਾਰ ਆਈ ਵੀ।
ਸਰ, ਮੇਰੀ ਗੱਲ ਸੁਣੋ, ਅਸੀਂ ਇਹ ਗੱਲ ਕਹਿੰਦੇ ਵੀ ਚਲੋ ਪਾਣੀ ਇੱਧਰ ਮਾਰ ਕਰ ਗਿਆ, ਤੁਹਾਡੇ
ਨਹੀਂ ਨਹੀਂ, ਗੱਲ ਹੈ ਨਹੀਂ ਦੋ
ਯਾਰ ਮੇਰੇ ਕੋਲ ਆਪਣਾ ਟਰੈਕਟਰ, ਮੇਰੇ ਸਵਾਦ ਨਹੀਂ ਬਣਿਆ ਟਰੈਕਟਰ।
ਜਿਹੜੇ ਤੁਸੀਂ ਇਹ ਦੀਵਾਰ ਖੜੀ ਕਰੀ ਦੇ, ਇਹ ਕਿੱਥੇ ਗਈ?
ਉਹੀ ਤਾਂ ਗੱਲ ਹੈ, ਸਾਡਾ ਤਾਂ ਸਾਰਾ ਮਟੀਰੀਅਲ ਹਿਮਾਚਲ ਤੇ ਆਂਦਾ
ਇਹ ਦੀਵਾਰ ਕਿੱਥੇ ਗਈ? ਇਹ ਤਾਂ ਹੜ ਗਈ ਸਾਰੀ।
ਇਹਦੇ ਉੱਤੇ ਤਾਂ
ਤੁਸੀਂ ਪਾਣੀ ਦਾ ਰਸਤਾ ਰੋਕ ਦਿੱਤਾ ਹਾਈਟ ਚੱਕ ਕੇ ਉਹਦੀ।
ਮੇਰੇ ਕੋਲ ਆਪਣਾ ਟਰੈਕਟਰ, ਮੈਨੂੰ ਚਾਰ ਸਾਲ ਹੋ ਗਏ, ਮੈਂ ਸਵਾਦ ਨਹੀਂ ਵੜਿਆ ਹੈਗਾ।
ਇੱਥੇ ਇੱਥੇ ਇਸ ਤੋਂ ਹਾਈਟ ਤੋਂ ਉੱਤੇ ਤਾਂ ਚੱਕੇ ਹੀ ਨਹੀਂ ਹੈ।
आप देखिए, पानी वहाँ मोड़ रही है।
ਚਲੋ ਇਹ ਤਾਂ ਤੁਹਾਨੂੰ ਇਹ ਦੇਖੋ, ਇਹ ਨਜ਼ਰ ਆ ਰਿਹਾ ਨਾ ਜੀ, ਇਹ ਦੇਖੋ, ਇਹ ਇਹ ਤਾਂ ਤੁਹਾਨੂੰ ਨਜ਼ਰ ਆ ਰਿਹਾ ਨਾ ਜੀ, ਇਹ ਜਿਹੜਾ ਗੰਦ ਫਸਿਆ ਇਹ ਪਾਣੀ ਦਾ ਜੀ,
नहीं नहीं, आप आप एक बार आप एक बार ये देखिए पाजी।
ਹੂੰ।
ਠੀਕ ਹੈ ਜੀ? ਪਾਣੀ ਦੀ ਗੰਦਗੀ ਹੈ ਬਸ ਇਹਦੇ 'ਚ। ਇੱਥੇ ਤਾਂ ਮੰਨਦੇ ਆ ਵੀ ਪਾਣੀ ਤੋਂ ਧੱਕਾ ਵੱਜਿਆ ਇਹਦੇ ਨਾਲ ਜੀ। ਇਹਦੇ ਨਾਲ ਦੇ ਪਿੱਲਰ ਤੁਸੀਂ ਸਾਰੇ ਬਲੋਕ ਖੜੇ ਕਰੇ ਵੇ ਜੀ, ਉਹ ਬਲੋਕ ਕਿੱਥੇ ਗਏ ਜੀ?
ਆ ਪੂਰੀ। ਤੁਸੀਂ ਭਰਿਆ ਆ, ਭਰਿਆ ਵਾ ਦਾ ਪੂਰਾ।
ਉਹ ਬਲੋਕ ਕਿੱਥੇ ਗਏ?
ਉੱਥੇ ਸਰ ਹੈ ਹੀ ਨਹੀਂ ਸੀ, ਇੱਥੇ ਹੀ ਤਾਂ ਲਗਾਏ ਸੀ।
ਪਹਿਲਾਂ ਤਾਂ ਤੁਸੀਂ ਆਪਣੇ ਇੰਜੀਨੀਅਰ ਲਿਆਓ, ਮਤਲਬ ਉਹ ਤੋਂ ਕਿਹੜੀ ਡਿਗਰੀ ਹੈ ਜੀ ਲਵਾ।
ਉਹ ਸਰ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਇੱਥੇ ਲਗਾਏ ਤੇ ਆਜੋ ਗਾਹਾਂ ਨੂੰ। ਆ ਕਿੱਥੋਂ ਆ ਗਏ ਅਗਲੇ ਫਿਰ? ਆ ਕਿੱਥੋਂ ਆ ਗਏ?
ਇਹ ਤਾਂ ਪਾਈਪ ਦੇ ਅੰਦਰ ਅੰਦਰ
ਆ ਕਿੱਥੋਂ ਆ ਗਏ? ਆ ਆ ਤੁਹਾਡੀ ਪਾਈਪਲਾਈਨ ਆ ਜਾ ਰਹੀ ਵਿੱਚੋਂ।
ਗਲਤੀ ਹੋਈ ਹੈ ਜੀ, ਗਲਤੀ ਹੋਈ ਆ ਪ੍ਰਸ਼ਾਸਨ ਤੋਂ ਤਾਂ ਕਿਆ ਹੋਣੀ ਗਲਤੀ, ਆਪਣੇ ਇੰਜੀਨੀਅਰਾਂ ਤੇ ਹੋਈ ਜਿਹੜੇ ਜਾਅਲੀ ਇੰਜੀਨੀਅਰ ਰੱਖੇ ਹੋਏ ਬਿਨਾਂ ਸਰਟੀਫਿਕੇਟ ਦੇ, ਬਿਨਾਂ ਡਿਗਰੀ ਦੇ। ਕੋਈ ਮਤਲਬ ਇਹ ਪਾਸ ਹੀ ਨਹੀਂ ਹੋਇਆ ਵੀ ਇੰਨਾ ਵੇਟ ਤੁਸੀਂ ਲੈਣ ਤੇ
ਇੰਨਾ ਇੰਨਾ ਤਕੜਾ ਇੰਜੀਨੀਅਰ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਜਿਹਦੇ ਕੋਲੋਂ ਆ ਤੁਸੀਂ ਡੰਗੇ ਲਵਾਏ ਆ ਜਾਂ ਕਰਿਆ।
ਡੰਗੇ ਲਵਾਏ।
ਇੱਕ ਇੱਕ
ਤੁਸੀਂ ਉਹਦਾ ਵੀ ਡਿਗਰੀ ਦੱਸੋ ਨਾ ਵੀ ਉਹਨੂੰ ਡਿਗਰੀ ਕਿੱਥੋਂ ਮਿਲੀ, ਕਿਆ ਹੋਇਆ ਕਿਆ ਨਹੀਂ।
ਇਹ ਥੋੜੀ ਨੰਗੀ ਹੋਈ ਹੈ, ਉਹ ਵੀ ਤੋਂ ਫੇਰ
ਇਹ ਕਿਸੇ ਕਿਸੇ ਢੰਗ ਨਾਲ ਕੋਈ ਤੁੱਕ ਬਣਦਾ ਤੁਹਾਡਾ? ਇਹਨੂੰ ਇਹਨੂੰ ਇਹ ਤੁਹਾਡੀ ਪਾਈਪਲਾਈਨ ਸਿਰਫ ਉੱਥੇ ਤੁਸੀਂ ਸੀਮੈਂਟ ਪਾਤਾ। ਸਰ, ਸਾਨੂੰ ਪਤਾ ਜੋ ਹੋਇਆ ਉਰੇ, ਸਾਨੂੰ ਸਾਰਾ ਹੀ ਪਤਾ ਹੈ, ਸਾਡੀ ਅੱਖਾਂ ਸਾਹਮਣੇ ਹੋਇਆ।
ਹਾਂਜੀ ਹਾਂਜੀ।
ਤੁਸੀਂ ਉਹ ਪਾਈਪਲਾਈਨ ਢੱਕਿਆ ਕਿ ਕਿਸੇ ਨੂੰ ਪਤਾ ਨਾ ਲੱਗੇ, ਉਹਨੂੰ ਉਨੀ ਕੁ ਨੂੰ ਬੰਦ ਕਰ ਦਿਓ। ਇਹਦਾ ਕੌਣ ਜ਼ਿੰਮੇਵਾਰ ਹੈ?
ਇਹਦਾ ਹੀ ਤਾਂ ਸਰ ਕੰਮ ਹੁਣ ਹੋ
ਤਾਂ ਸਰ ਹੁਣ ਤੁਸੀਂ ਛੇ ਮਹੀਨੇ ਬਾਅਦ ਕਹਿੰਦੇ ਹੁਣ ਇਹਦਾ ਕੰਮ ਹੋਣਾ।
ਗੱਲ ਹੈ, ਪਾਣੀ ਦੇ ਵਿੱਚ ਨਹੀਂ ਹੋ ਸਕਦਾ।
ਬਰਸਾਤ ਸਾਰੀ ਸਰ ਮੰਨ ਗਏ ਤੁਸੀਂ ਬਰਸਾਤ। ਸਰ, ਮੇਰੀ ਗੱਲ ਇੱਕ ਤਾਂ ਜਵਾਬ ਦਿਓ ਹੁਣ, ਇਹ ਪਾਈਪਲਾਈਨ ਜਿਹੜੀ ਇਸੀ ਬਰਸਾਤ ਨੂੰ ਨੰਗੀ ਹੋਈ?
ਹੂੰ। ਬਾਰਿਸ਼ ਦਾ ਮੈਂ
ਨਹੀਂ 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 ਸਰ, ਹਾਂ ਜਾਂ ਨਾ? ਇਹ ਜਿਹੜੀ ਬਰਸਾਤ ਇਹ ਪਾਈਪਲਾਈਨ ਹੈ ਇਹ ਇਹ ਸਰ ਇਸੀ ਇਸੀ ਬਰਸਾਤ ਨੂੰ ਨੰਗੀ ਹੋਈ?
ਹਾਂ,
ਪਹਿਲੇ ਪਹਿਲੇ ਕਵਰ ਤੀ ਪੂਰੀ?
ਇੱਥੇ ਹੋਈ ਹੈ। ਇਸ ਤੋਂ ਪਹਿਲਾਂ ਜਿਹੜਾ ਸੀ ਉਹ ਕਵਰਡ ਸੀ।
ਤੁਹਾਡੇ ਕੋਲ ਕਿਆ ਪ੍ਰੂਫ ਹੈ ਸਰ? ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਜਿਹੜੀ ਇਹ ਪਾਈਪਲਾਈਨ ਹੈ ਇਸੇ ਵਾਰ ਨੰਗੀ ਹੋਈ ਇਹ?
ਹੂੰ।
ਉੱਪਰੇ ਤੱਕ ਤਾਂ ਨੰਗੀ ਹੈ ਵੀ।
ਉਹੀ ਤਾਂ ਹੈ, ਹੁਣ ਇਹਦਾ ਸਰਵੇ ਹੋ ਗਿਆ ਹੈ ਕਿ ਇਹਨੂੰ ਨੀਚੇ ਕਰਨਾ ਹੈ।
ਯਾਰ ਦੇਖੋ, ਮੇਰੀ ਗੱਲ ਸੁਣੋ, ਉਹੀ ਆਪਾਂ ਹੁਣ ਕੰਮ ਕਰਨਾ ਹੈਗਾ, ਠੀਕ ਹੈ? ਅਬ ਜ਼ਿਆਦਾ ਬੋਲੀ ਜਾਓ ਬਸ ਫਿਰ ਠੀਕ ਹੈ, ਕਰਨ ਤਾਂ।
ਦੇਖੋ ਜੀ, ਕੰਮ ਕਰੋ, ਅਸੀਂ ਮਨਾ ਨਹੀਂ ਕਰਦੇ, welcome, ਪਰ ਕੰਮ ਇਸ ਤਰੀਕੇ ਨਾਲ ਕਰੋ ਵੀ ਜ਼ਮੀਨ ਦਾ ਨੁਕਸਾਨ ਨਾ ਹੋਵੇ,
ਉਹ ਭਾਜੀ ਹੁਣ ਇਸ
ਨੇ ਕੰਮ ਕਰਨ ਲਾਡੀ,
ਠੀਕ ਹੈ ਜੀ? ਬਾਕੀ ਜਿਹੜਾ ਨੁਕਸਾਨ ਹੋਇਆ ਵਾ ਉਹਦੀ ਭਰਪਾਈ ਕਰਾਓ,
ਆਹੀ ਕੰਮ ਕਰਨਾ ਹੈ।
ਕੰਮ ਜ- ਕੰਮ ਜੀ ਸੱਦ ਕੇ ਪਹਿਲਾਂ ਜਿਹੜੀ ਜ਼ਮੀਨ ਹੜੀ ਦਾ ਹੱਲ ਦੱਸੋ ਕਿਆ ਹੈ।
ਠੀਕ ਨਹੀਂ? ਸੌ ਫੁੱਟ ਜ਼ਮੀਨ ਹੜ ਗਈ ਸਾਰੀ, ਹੁਣ ਇਹਦੇ ਬਾਅਦ ਸੌ ਫੁੱਟ ਰਸਤੇ ਵੱਧ ਜਾਣੇ।
ਕੰਮ ਤੁਸੀਂ ਜੀ ਸੱਦ ਕੇ ਕਰੋ।
ਜੇ ਹੁਣ ਤੁਸੀਂ ਇਹਦੇ ਨਾਲ ਦਾ ਹੀ ਕੰਮ ਕਰਕੇ ਜਾਓਗੇ, ਫਿਰ ਹੋਰ ਜ਼ਮੀਨ ਹੜ ਜਾਣੀ।
ਭਾਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਇਹਦੇ ਨਾਲ ਦਾ ਨਹੀਂ ਹੋਣਾ ਕੰਮ, ਇਸੀ ਲਈ
ਹੁਣ
ਨਾਲ ਹੀ ਸਵਾ ਹੈ।
ਪੱਕਾ।
ਇਸ ਚੀਜ਼ ਉਦੋਂ ਇਸ ਚੀਜ਼ ਨੂੰ ਤੁਸੀਂ ਗਲਤੀ ਮੰਨਦੇ ਵੀ ਗਲਤੀ ਹੋਈ ਹੈ, ਮਤਲਬ ਗਲਤ ਤਰੀਕੇ ਨਾਲ ਚੁਣਿਆ ਗਿਆ ਇਹ ਬਲੋਕ, ਗਲਤ ਤਰੀਕੇ ਨਾਲ ਲੱਗੇ ਆ, ਉਸ ਚੀਜ਼ ਦਾ ਤਾਂ ਮੰਨਦੇ ਆ ਨੁਕਸਾਨ।
ये ब्लॉक की वजह से तो नहीं हुआ जी वो तो।
ਫਿਰ
ਤਾਂ ਫਿਰ
ਇਹ ਦੇਖੋ ਬਲੌਕ ਕੀ
ਬਲੋਕ ਉਹ ਤੁਸੀਂ
ਕਾਹਦੀ ਵਜ੍ਹਾ ਨਾਲ ਹੋਇਆ ਤੁਸੀਂ ਦੱਸੋ।
ਆਪ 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 ਇਹ
ਸਰ,
ਵੀ ਦੱਸੋ ਜੀ।
ਦੇਖੋ, ਉਧਰ ਮੋੜ ਰਹੀ ਹੈ ਨਾ, ਜਿਹੜਾ ਇਹ ਹੈ ਨਾ, ਇਹ ਸਿੱਧਾ ਐਵੇਂ ਤੇ ਖਾਲੀ ਹੈ।
ਮੇਰੀ ਬਾਤ ਸੁਣੋ ਭਾਜੀ, ਮੇਰੀ ਤੁਸੀਂ ਗੱਲ ਸੁਣੋ। ਉੱਥੇ ਨਾਲ ਸਵਾ ਅੱਗੇ ਹੈ ਨਾ, ਉੱਥੇ ਵੀ ਆਪਣਾ ਗਵਰਨਮੈਂਟ ਲਾ ਰਹੀ ਹੈ, ਇਸ ਤਰ੍ਹਾਂ ਦੇ ਪੱਥਰ ਲਾ ਰਹੀ ਹੈ। ਉਹ ਜ਼ਮੀਨ ਹਾੜਨ ਲਈ ਤਾਂ ਨਹੀਂ ਲਾ ਰਹੀ।
ਉਹ ਸਰ, ਉਹ ਐਮਐਨਏ ਗੱਲ ਦਾ ਤੁਸੀਂ ਜਵਾਬ ਦਿਓ। ਹੁਣ ਮੈਂ ਤੁਹਾਡੀ ਗਵਰਨਮੈਂਟ ਤੇ ਆ ਗਿਆ। ਗਵਰਨਮੈਂਟ ਪਾਣੀ ਰੋਕਣ ਵਾਸਤੇ ਪੱਥਰ ਲਾ ਰਹੀ ਜਾਂ ਏਦਾਂ ਡੰਗਾ ਲਾ ਰਹੀ?
ਅਸੀਂ ਕਹਿੰਦੇ ਵੀ ਤੁਸੀਂ ਡੰਗਾ ਲਾ ਦੇ,
ਡੰਗਾ ਐਸੇ ਨਹੀਂ ਲਾ ਰਹੀ, ਐਸੇ ਨਹੀਂ ਲਾ ਰਹੀ ਕਿ ਜ਼ਮੀਨ ਨਾ ਅੜੇ, ਸਾਈਡ ਤੇ
ਮੈਂ
ਲੇਕਿਨ ਪਾਈਪ ਦਾ ਲੈਵਲ
ਕਰਕੇ ਲਾਇਆ।
ਮੰਨ ਗਿਆ ਨਾ, ਡੰਗਾ ਇਸ ਦਾ ਲੱਗਦਾ ਹੋਣਾ ਨਾ ਪਾਣੀ ਕੰਢੇ,
ਦੇਖ ਕੇ ਲਾ ਦੇ, ਪਾਈਪ ਦਾ ਲੈਵਲ
ਹਾਂ, ਤਾਂ
ਐਦਾਂ ਤਾਂ ਨਹੀਂ ਪਾਣੀ ਰੋਕਣ ਵਾਸਤੇ ਤਾਂ ਨਹੀਂ ਡੰਗਾ ਲੱਗਦਾ ਹੋਣਾ ਕੋਈ।
ਬਰਾਬਰ ਰੱਖੇ ਉਹਨੂੰ, ਇੱਕ ਦੋ ਫੁੱਟ ਚੱਕ ਲੂਗੇ ਜੀ।
ਪਾਈਪ ਦੇ ਲੈਵਲ ਹੀ ਤਾਂ ਹੈ, ਦੇਖੋ ਪਾਈਪ।
ਉਹ ਪਾਣੀ ਕਿੱਥੇ ਰੋਕਿਆ ਭਾਜੀ? ਪਾਣੀ ਤਾਂ ਬਹਿ ਰਿਹਾ ਹੈ।
ਜਾਂ ਭਾਜੀ ਤੁਸੀਂ ਪੱਥਰ ਪਾਣੀ ਦੇ ਵਿੱਚ ਡੰਗੇ ਲਾਏ ਵੇ, ਤੁਸੀਂ ਕਹਿੰਦੇ ਪਾਣੀ ਵਹਿ ਰਿਹਾ ਯਾਰ।
ਪਾਣੀ ਤਾਂ ਉਹ ਬਹਿ ਰਿਹਾ ਸਾਹਮਣੇ ਭਾਜੀ।
ਤਾਂ ਭਾਜੀ ਆਹ ਪਾਣੀ ਕਿੱਥੋਂ ਆ ਗਿਆ ਫਿਰ? ਆਹ ਜ਼ਮੀਨ ਕਿੱਦਾਂ ਹੜ ਗਈ?
ਜਦ ਤੁਸੀਂ ਚੱਕ ਦਿੱਤੀ, ਪਾਣੀ ਨੇ ਰੁਕਣਾ ਤਾਂ ਪਾਣੀ ਦੀ ਤਾਂ ਫਾਲ ਬਣਨੀ ਸੀ।
ਇਸ ਜ਼ਮੀਨ ਦਾ ਕੀ ਹਾਲ ਹੈ ਜਿਹੜੀ ਆਹ ਹਰੀ?
ਪਾਣੀ ਦੀ ਸਪੀਡ ਇੰਨੀ ਕਿ ਪਾਣੀ ਨੇ ਦੂਜਾ ਰਸਤਾ ਲੱਭ ਲਿਆ।
ਤੁਸੀਂ ਇਹਦਾ ਵੀ ਹੱਲ ਦੱਸੋ ਨਾ। ਇੱਥੋਂ ਤਾਂ ਤੁਸੀਂ ਡੰਗਾ ਲਾਤਾ, ਠੀਕ ਆ, ਵੀ ਆਹ ਕਿੱਦਾਂ ਹਟ ਗਈ ਸਰ? ਆਹ ਤਾਂ ਡੰਗੇ ਦੇ ਬੈਕ ਸਾਈਡ ਤੇ ਪੈ ਗਈ।
ਗੱਲ ਹੈ ਸਰ, ਪਾਣੀ ਇਹਨੂੰ ਉੱਥੇ ਤੱਕ ਹੀ ਪਾਣੀ।
पानी यहाँ नहीं मोड़ रहे, वहाँ मोड़ रहे हैं, आप देखिए ना।
ਅਬੇ ਇਹ ਕਾਹਦੇ ਹਟ ਗਈ?
वहाँ से पूरा मोड़ के आनी थी, ये तो बचती थी।
ਕਿਹੜੀ ਬਚ ਗਈ? ਕਿਹੜੀ ਬਚੀ? ਕੋਈ ਨਹੀਂ ਬਚੀ।
ਪਾਣੀ ਆਉਣ ਦਾ ਰਸਤਾ ਹੀ ਬੰਦ ਕਰਤਾ, ਫਿਰ ਪਾਣੀ ਨੇ ਤਾਂ ਇੱਧਰ ਆਉਣਾ ਹੀ ਆ।
वहाँ पर मोड़ रही तो यहाँ क्या बंद हो रही है? पानी वहाँ मोड़ रही है ना, आप यहाँ का क्यों बात कर रहे हैं?
ऐसा ब्लॉक लगा हुआ है इधर पांच फुट आर पार।
ਵਿੱਚ ਆ ਪੂਰਾ ਲੱਗਿਆ ਵਾ।
वो देखो बीच में।
ਪੂਰਾ ਵਿੱਚ ਬੰਦ ਕਰਿਆ ਵਾ ਇਹ।
आप यहाँ का बात मत करिए, पानी वहाँ मोड़ रही है ना, वहाँ देखिए।
ਉਹ ਭਾਈ ਇੱਧਰ ਸੁਣ।
पानी उधर ही चल रहा इधर नहीं चल रहा, इधर ब्लॉक लगने के बाद ਚੱਲਿਆ ਪਾਣੀ इधर इस तरफ।
उधर कहाँ चल रही है? वहाँ मोड़ रही है। वहाँ मोड़ रही है, देखिए। नहीं, पिछले साल भी वहाँ पर ही मोड़ रही थी, मेरे पास प्रूफ है, तो दिखाऊं?
ਦਿਖਾ ਦੇ।
ਪਾਣੀ ਆ ਗਿਆ
ਸਾਰਾ ਭਾਜੀ ਵਿੱਚ ਤੱਕ ਇਹਨਾਂ ਨੇ ਲਾ
ਪੂਰੇ ਬਲੋਕ ਲੱਗੇ ਹੋਏ ਨੇ।
नहीं आई है, पिछले साल भी वहाँ पे ही मोड़ रही थी।
ਮਤ- ਮਤਲਬ ਤੁਹਾਡੀ ਕੋਈ ਗਲਤੀ ਨਹੀਂ ਹੈ?
नहीं।
ਹੈ ਤੁਹਾਡੀ ਕੋਈ ਗਲਤੀ ਨਹੀਂ ਹੈ।
ਇੱਥੇ ਆਪਾਂ ਨਾ ਗਲਤੀ ਵਾਲਾ ਕੰਮ ਕਰਨ ਨਹੀਂ ਆਏ, ਆਪਾਂ ਇੱਥੇ ਕਰਨਾ ਸੋਲੂਸ਼ਨ ਕੱਢਣਾ ਹੈ।
ਅਸੀਂ ਇਹਦਾ ਕੋਈ
ਠੀਕ ਹੈ ਜੀ, ਸੋਲੂਸ਼ਨ ਮੈਂ ਤੁਹਾਨੂੰ ਇਹ ਗੱਲ ਦੱਸਦਾ।
ਸੋਲੂਸ਼ਨ ਸਰ ਤੁਸੀਂ ਤੁਸੀਂ ਸਾਰੇ ਸੁਣੋ ਸੁਣੋ ਸੁਣੋ, ਸੋਲੂਸ਼ਨ ਤੁਸੀਂ ਕੱਢੋ ਜੀ, ਸੱਦ ਕੇ ਕੱਢੋ, ਕੋਈ ਨਾ ਨਹੀਂ ਤੁਹਾਨੂੰ, ਪਰ ਇੱਕ ਗੱਲ ਦਾ ਜਵਾਬ ਦਿਓ, ਜਿਹੜੀ ਸਾਡੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ, ਇਹਦਾ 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 ਕੀ ਹੱਲ ਹੈ?
ਇਹਦਾ ਹੱਲ ਹੈ ਕਿ ਇਹ ਸਾਡੀ ਗਲਤੀ ਨਾਲ ਨਹੀਂ ਹੋਇਆ।
ਦੇਖੋ, ਪਹਿਲੀ ਗੱਲ ਇਹ ਹੈ ਵੀ ਜੇ ਤੁਸੀਂ ਇਹਦਾ ਸੋਲੂਸ਼ਨ
ਬਾਈ ਇਹ ਤੁਸੀਂ ਸਾਡੇ ਉੱਤੇ ਤਾਂ ਨਾ ਪਾਓ।
ਹੋਰ ਅੱਜ ਜੇ ਤੁਸੀਂ ਆਹ ਹੱਲ ਨਾ
ਕੱਢਣਾ ਨਹੀਂ, ਦੇਖੋ ਤੁਸੀਂ ਆਪਣੀ ਪਾਈਪਲਾਈਨ ਦੀ ਰਿਪੇਅਰ ਕਰੋ, ਜੋ ਮਰਜ਼ੀ ਕਰੋ, ਲੇਕਿਨ ਤਿੰਨ ਸੌ ਚਾਰ ਸੌ ਮੀਟਰ ਡੰਗਾ ਇੱਧਰ ਲੱਗਣਾ,
ਇਹ ਇਹ ਕਰਕੇ ਨਹੀਂ ਹੈ ਭਾਜੀ, ਨਾ ਨਾ ਭਾਈ, ਇਹਦੇ ਕਰਕੇ ਨਹੀਂ ਹੋਇਆ ਇਹ, ਠੀਕ ਹੈ।
ਡੰਗਾ ਵਾਲਾ ਕੰਮ ਹੀ ਨਹੀਂ ਹੋਣਾ, ਡੰਗੇ
ਚਾਰ ਸੌ ਮੀਟਰ ਡੰਗਾ ਇੱਧਰ ਜਾਣਾ ਜੀ। ਦੇਖ ਲਓ, ਇਹ ਫਿਰ ਦੀਵਾਰ ਦੀ
ਡੰਗਾ ਦਾ
ਵਾਲਾ ਕੰਮ ਹੀ ਨਹੀਂ ਹੋਣਾ ਉਹ।
ਰਖਵਾਈ ਤਾਂ ਹੀ ਹੋਣੀ
ਫਿਰ ਕੀ ਹੋਣਾ?
ਇਹਨੂੰ ਹੋਰ ਨੀਚੇ ਕਰਕੇ ਕੋਈ ਮੈਂ ਕਹਿ ਰਿਹਾ ਐਚਡੀਡੀ ਹੋਏਗੀ ਜਾਂ ਤਾਂ
ਜਦ ਤੁਸੀਂ ਜਦ ਹੁਣ ਤੁਸੀਂ ਇਹਨੂੰ
ਇਹ ਨੀਚੋਂ ਦੀ ਨਾ, ਨਦੀ ਦੀ ਤਲੀ ਦੇ ਨੀਚੋਂ ਦੀ ਕੱਢ ਦੇਣਾ ਹੈ।
ਮਤਲਬ ਜਿਵੇਂ ਵੱਡੀਆਂ ਵੱਡੀਆਂ ਨਦੀਆਂ ਚੋਂ ਪਾਰ ਕਰਦੇ ਆ ਨਾ, ਉਹ ਬਿਲਕੁਲ ਬੋਰਿੰਗ ਵਾਲੀ ਮਸ਼ੀਨ ਸਾਈਡ ਤੇ ਲੱਗ ਕੇ ਬਿਲਕੁਲ ਪੱਚੀ ਤੀਹ ਮੀਟਰ ਨੀਚੋਂ ਜਾ ਕੇ ਦੂਜੀ ਸਾਈਡ ਕੱਢਦੀ ਹੈ।
ਬਹੁਤ ਖਰਚਾ ਹੁੰਦਾ ਉਸ 'ਤੇ।
ਠੀਕ ਹੈ ਨਾ? ਉਸੇ ਲਈ ਇੱਕ ਵਾਰ ਸਰਵੇ ਕਰਨਾ ਹੈ ਕਿ ਇੱਥੇ ਉਹ ਹੋ ਸਕਦਾ, ਨਹੀਂ ਹੋ ਸਕਦਾ।
ਪੋਸੀਬਲ ਹੈ ਕਿ ਨਹੀਂ ਹੈ, ਮਤਲਬ ਨਦੀ ਦੇ ਉੱਤੇ ਤਲੀ ਦੇ ਨੀਚੋਂ ਹੀ
ਜੇ ਤਾਂ ਉਹ ਹੋਏਗਾ ਤਾਂ ਫਿਰ ਪੂਰਾ ਹੀ ਉਹ ਮਸ਼ੀਨ ਲਾ ਕੇ ਪੂਰਾ ਥੱਲੋਂ ਨਿਕਲ ਜੇਗੀ ਇੱਥੋਂ ਘੱਟੋ ਘੱਟ ਵੀਹ ਪੱਚੀ ਮੀਟਰ ਥੱਲੇ।
ਥੱਲੋਂ ਨੀਚੋਂ। ਇਹ ਆਪਾਂ ਇਸ ਇਹ ਇਸ ਲਈ ਸਰਵੇ ਕਰਨਾ ਇਹਨਾਂ ਨੇ।
ਬਸ ਜਿਵੇਂ ਉਹ ਨਹੀਂ ਕਰ ਰਹੇ, ਉਹ ਪੁਲ ਬਣਾ।
ਉਹਦੇ ਹੋ ਰਿਹਾ ਨਾ ਸਰਵੇ, ਦੇਖੋ ਉੱਥੇ ਪੁਲ ਬਣਨਾ, ਸਰਵੇ ਕਰ ਰਹੇ, ਸੋਇਲ ਦਾ ਸਰਵੇ ਕਰ ਰਹੇ ਹੈ ਹਨਾ, ਪੁਲ ਦਾ ਉਹ ਮਸ਼ੀਨ ਲੱਗੀ ਹੋਈ, ਉਸ ਤਰ੍ਹਾਂ ਸਰਵੇ ਕਰ
ਨਹੀਂ, ਚਲੋ ਉਹ ਵੀ ਤੁਹਾਡੀ ਗੱਲ ਠੀਕ ਹੈ, ਤੁਸੀਂ ਸਰਵੇ ਕਰਨਾ, ਤੁਸੀਂ ਅੰਡਰਗਰਾਉਂਡ ਪਾਈਪ ਲੈ ਕੇ ਜਾਣੀ, ਜਿਹੜਾ ਮਟੀਰੀਅਲ ਤੁਸੀਂ ਬੰਨ ਬੰਨ ਕੇ ਦੋ ਦੋ ਟਨ ਦੇ ਸਿੱਟੇ ਵੇ, ਇਹ ਸਾਡੇ ਵਾਸਤੇ ਦਾ ਕੰਮ ਨਹੀਂ ਚੱਕਣਾ ਇਹਨਾਂ ਨੂੰ, ਇਹ ਵੀ ਕਲੀਅਰ ਕਰਨੇ ਪਊ ਤੁਹਾਨੂੰ।
ਇਹ ਤਾਂ ਇਹ ਸਾਰੇ ਹੋ ਜਾਣਗੇ, ਇੱਕ ਵਾਰ ਪਹਿਲਾਂ ਪਤਾ
ਭਾਜੀ।
ਠੀਕ ਹੈ, ਇਹ ਰਸਤੇ ਵਿੱਚ ਤੁਸੀਂ ਰੁਕਾਵਟਾਂ ਤਾਂ
ਤਾਂ ਚੱਲੇ। ਨਹੀਂ,
ਇਹ ਇਹ ਤਾਂ ਇਹ ਇਹ
ਪਾਤੀਆਂ,
ਭਾਜੀ
ਇਹ ਵੀ ਹੋ ਸਕਦਾ ਹੈ ਕਿ ਜਿਵੇਂ ਜੇ ਨਹੀਂ ਉਹ ਪੋਸੀਬਲ ਹੈ ਕਿ ਪੱਥਰ ਜ਼ਿਆਦਾ ਹੋਏ ਜਾਂ ਨੀਚੇ ਪੱਥਰ ਹੋਏ, ਦੀਵਾਰ ਨਹੀਂ, ਫਿਰ
ਹੁਣ ਜੇ ਤੁਸੀਂ ਫੇਰ ਦੀਵਾਰ ਖੜੀ ਕਰ ਜਾਓ ਇਹਦੀ, ਤੁਹਾਡਾ ਪੋਸੀਬਲ ਨਾ ਹੋਵੇ,
ਹਾਂ,
ਇਹਨੂੰ ਹੌਲੀ ਹੌਲੀ ਇਹਨੂੰ ਹੋਰ
ਮੁੜ ਕੇ ਫੇਰ ਤੁਸੀਂ ਤਾਂ ਜ਼ਮੀਨ ਫੇਰ ਹੜ ਜਾਣੀ।
ਆਪਾਂ ਪਾਈਪਲਾਈਨ ਪਾੜਨੀ ਨਹੀਂ ਹੈ ਭਾਜੀ, ਆਪਾਂ ਸੋਲੂਸ਼ਨ ਕੱਢਣਾ ਪਾਈਪਲਾਈਨ ਦਾ, ਪਾ- ਪਾੜਨੀ ਨਹੀਂ ਹੈ ਪਾਈਪਲਾਈਨ, ਇਸ
ਥੱਲੇ ਕੀਤੀ ਜਾਏਗੀ।
ਪਰ ਤੁਸੀਂ ਇੱਕ ਗੱਲ ਮੰਨਦੇ ਆ ਸਰ, ਉਸ ਟਾਈਮ ਇੱਥੇ ਚੱਲਦਾ ਤਾਂ ਪਾਣੀ,
ਲਈ ਆਏ ਆਪਾਂ। ਹਾਂਜੀ ਭਾਜੀ, ਦੇਖੋ ਮੇਰੇ
ਦੇਖੋ
ਸੁਣੋ ਸੁਣੋ ਸੁਣੋ, ਜਿਸ ਟਾਈਮ ਤੁਸੀਂ ਆਏ ਉਰੇ ਚੱਲਦਾ ਤਾਂ ਪਾਣੀ, ਤੁਸੀਂ ਆਹ ਨਹੀਂ ਪਾਈਪਲਾਈਨ ਦੇਖੀ, ਉਹ ਜਿਹੜੀ ਦਿਖਦੀ ਉਹਤੇ ਸੀਮੈਂਟ ਦੀਆਂ ਬੋਰੀਆਂ ਦੜਾ ਦੜ, ਕੱਖ ਨਹੀਂ ਦੇਖਿਆ ਇਹਨਾਂ ਨੇ।
ਭਾਜੀ, ਤੁ- ਤੁਸੀਂ ਤੁਸੀਂ ਨਾ ਭਾਜੀ ਭਾਜੀ ਤੁ- ਭਾਜੀ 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 ਮੇਰੀ ਤੁਸੀਂ ਗੱਲ ਸੁਣੋ
ਪੂਰੀ ਸੀਮੈਂਟ ਦੀ ਬੋਰੀ ਦੀ ਬੋਰੀ ਲਿਆਣੀ, ਪਾਣੀ ਪਾ ਕੇ ਗਿੱਲਾ ਕਰਕੇ ਉਹਨੂੰ ਢੱਕਤਾ ਵੀ ਕਿਸੇ ਨੂੰ ਦਿਖੇ ਨਾ ਜੀ।
ਕਿਉਂ ਇੰਨੀ
ਭਾਜੀ, ਉਹ
ਉਹ ਸ਼ਿਫਟ ਹੀ ਸਰ ਇਹ ਹੈ ਕਿ ਹੌਲੀ ਹੌਲੀ ਇੱਧਰ ਸ਼ਿਫਟ ਹੋ ਰਿਹਾ ਪਾਣੀ।
ਹਾਈਟ ਦੀ ਦੀ ਇਹ ਬਲੋਕ ਡਿੱਗੇ ਹੈ ਜਦ ਪਾਣੀ ਦੀ ਸਪੀਡ ਬਣੀ।
ਕਦੇ ਵੀ ਨਹੀਂ ਸਾਰੇ ਜ਼ਮੀਨੇ ਨਹੀਂ ਹੜਨੀ ਤੀ। ਜੇ ਤੁਸੀਂ ਆਹ ਡੰਗੇ ਉਰੇ ਨਾ ਲਾਂਦੇ ਤਾਂ ਜ਼ਮੀਨ ਦਾ ਨੁਕਸਾਨ ਨਹੀਂ ਹੋਣਾ। ਤਾਂ ਤੁਸੀਂ ਖੁਦ ਗੱਡੀ ਲੈ ਕੇ ਦੋ ਸਾਲ ਪਹਿਲੇ, ਤੁਸੀਂ ਦੋ ਸਾਲ ਪਹਿਲੇ ਉਰੇ ਗੱਡੀ ਲੈ ਕੇ ਆਂਦੇ ਰਹੇ।
ਹੁਣ ਤੁਸੀਂ ਨਾ ਗੱਲ
ਨਾ ਨਾ, ਗੱਲ ਖਤਮ ਨਹੀਂ ਹੋਣੀ। ਪਹਿਲੇ ਸਾਨੂੰ ਉਹ ਸਰ ਜ਼ਮੀਨ ਦਾ ਹੱਲ ਦੱਸੋ ਜਿਹੜੀ ਹੜੀ ਹੈ। ਪਹਿਲਾਂ ਸਾਡੀ ਜ਼ਮੀਨਾਂ ਦਾ ਹੱਲ ਕਰੋ, ਜਿਹੜੀ ਜ਼ਮੀਨ ਹੜੀ ਹੈ ਉਹਦਾ ਹੱਲ ਕਰੋ ਪਹਿਲੇ। ਉਹਦਾ ਉਹਦੇ ਬਾਰੇ ਤੁਸੀਂ ਕਿਆ ਤੁਹਾਡਾ ਵਿਚਾਰ ਹੈ? ਤੁਸੀਂ ਖੁਦ ਕਹਿ ਰਹੇ ਕਿ ਅਸੀਂ ਗੱਡੀ ਲੈ ਕੇ ਉਰੇ ਤੱਕ ਆਂਦੇ ਰਹੇ। ਇਹ ਤੁਹਾਡੀ ਖੁਦ ਦੀ ਜ਼ਬਾਨ ਹੈ ਕਿ ਅਸੀਂ ਇਸ ਰਸਤੇ ਤੋਂ ਗੱਡੀ ਲੈ ਕੇ ਉਰੇ ਆਂਦੇ ਰਹੇ। ਔਰ ਨੰਬਰ ਇੱਕ, ਨੰਬਰ ਦੋ, ਚਾਰ ਸਾਲ ਦੇ ਵਿੱਚ ਉਰੇ ਜੇਸੀਬੀ ਚੱਲੀ, ਕਿ ਇਹਨਾਂ ਰੇਤਾ ਚੱਕਿਆ, ਕਿ ਇਹਨਾਂ ਪੱਥਰ ਚੱਕਿਆ, ਤਾਂ ਦੱਸ ਦਿਓ, ਤਾਂ ਵੀ ਦੱਸ ਦਿਓ। ਇਹ ਨਹੀਂ ਨਹੀਂ ਨਹੀਂ, ਤੁਸੀਂ ਸਾਰੇ ਤੁਸੀਂ ਨਾ ਮਤਲਬ ਹੀ ਨਹੀਂ, ਇਹ ਤਾਂ ਗੱਲੇ ਤੁਸੀਂ ਬਿਲਕੁਲ ਤੁਸੀਂ ਬਿਲਕੁਲ ਗਲਤ ਬੋਲ ਰਹੇ ਹੋ। ਕਿੰਨੇ ਬੰਦੇ ਉਰੇ ਗਵਾਹ ਕਰ ਦੇਣੇ ਵੀ ਜਦੋਂ ਦੀ ਸਰਕਾਰ ਕੋਈ ਜਦੋਂ
ਸਾਲ ਜਿਹੜਾ ਪਾਣੀ ਆਇਆ ਪਿਛਲੇ
ਕਿੰਨੇ ਵੀ ਲਿਆਓ।
ਸਾਰੇ ਤੁਸੀਂ ਖੁਦ ਕਹੀ ਇਹ ਗੱਲ ਤੇ ਇੱਥੋਂ ਗੱਡੀ ਆਂਦੀ ਸੀ, ਪੁੱਜਦੀ ਸੀ ਤੁਹਾਡੇ ਕੋਲ ਗੱਡੀ।
ਪਹੁੰਚ ਰਹੀ ਪਿਛਲੇ ਸਾਲ
ਫੇਰ ਹੁਣ ਤੁਸੀਂ ਦੱਸੋ ਵੀ ਫੇਰ ਦੋ ਸਾਲ ਪਹਿਲੇ ਹੀ ਹੜਿਆ ਇਹ ਸਰ, ਦੋ ਸਾਲ 'ਚ ਹੜਿਆ, ਦੋ ਸਾਲ 'ਚ ਹੜਿਆ, ਦੋ ਸਾਲ 'ਚ ਹੜਿਆ ਨਾ।
ਜਦੋਂ ਪਿਛਲੇ ਸਾਲ ਪਾਣੀ ਆਇਆ ਹਾਂ,
ਫੇਰ ਦੋ ਸਾਲ 'ਚ ਉਰੇ ਕਿਹਦੀ ਮਾਈਨਿੰਗ ਹੋਈ?
ਜਿਹੜੀ ਪਹਿਲਾਂ ਪਾਣੀ ਉਧਰ ਸੀ ਉਧਰ ਆਇਆ ਪਿਛਲੇ ਸਾਲ।
ਨਹੀਂ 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 ਨਹੀਂ, ਇਹ ਨਹੀਂ ਗੱਲ ਹੋਣੀ, ਇਹ ਨਹੀਂ ਗੱਲ ਹੋਣੀ। ਪਹਿਲਾਂ ਗੱਲ ਕਲੀਅਰ ਕਰੋ ਜਿਹੜੇ ਸਾਡੇ ਖੇਤ ਹੜੇ ਆ। ਸੋ ਤੁਸੀਂ ਦੇਖ ਲਿਆ ਜੀ ਕਿਸ ਤਰ੍ਹਾਂ ਜਿਹੜੇ ਇਹ ਗੈਸ ਲਾਈਨ ਪਾਈਪਲਾਈਨ ਵਾਲੇ ਆਏ ਤੇ ਇਹ ਦੁਬਾਰਾ ਫਿਰ ਤੋਂ ਕਹਿੰਦੇ ਕਿ ਸਰਵਾ ਕਰਕੇ ਅਸੀਂ ਪਾਈਪਲਾਈਨ ਜਿਹੜੀ ਡੂੰਘੀ ਕਰਕੇ ਪਾਵਾਂਗੇ ਜਾਂ ਕੁਛ ਇਹਨਾਂ ਦੀ ਕੋਈ ਆਪਣੀ ਪਾਲਿਸੀ ਆ। ਪਰ ਜਿਹੜੀ ਸਭ ਤੋਂ ਬੜਾ ਮੁੱਦਾ ਉਹ ਸਾਡੇ ਇਹਨਾਂ ਇਸ ਜ਼ਮੀਨ ਦਾ ਹੈ। ਆਹ ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ ਸੌ ਸੌ ਮੀਟਰ ਦੇ ਆਸ-ਪਾਸ, ਸੱਤਰ ਸੱਤਰ ਅੱਸੀ ਅੱਸੀ ਮੀਟਰ ਦੇ ਆਸ-ਪਾਸ ਜਿਹੜੀਆਂ ਹੜ੍ਹ ਗਈਆਂ, ਠੀਕ ਹੈ, ਬਿਲਕੁਲ ਇਹ ਜਿਹੜੀ ਆ ਇਸ ਪਾਈਪਲਾਈਨ ਦੀ ਵਜ੍ਹਾ ਨਾਲ, ਇਸ ਪਾਈਪਲਾਈਨ ਦੀ ਵਜ੍ਹਾ ਨਾਲ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਇਹਦੀ ਪਹਿਲਾਂ ਗੱਲ ਕਰਾਂਗੇ। ਲਾਡੀ ਆ ਜਾ ਉਰੇ, ਆ ਜਾਓ। ਦੇਖੋ ਆਹ ਜਿਹੜੀ ਇਹਨਾਂ ਨੇ ਦੀਵਾਰ ਆ ਖੜੀ ਕਰੀ ਨਾ, ਇਸ ਦੀਵਾਰ ਦੇ ਕਰਕੇ ਹੀ ਜਿਹੜੀ ਆ ਲੋਕਾਂ ਦਾ ਜਿਹੜੀ ਜ਼ਮੀਨ ਦਾ ਨੁਕਸਾਨ ਹੋਇਆ। ਸਾਰੀ ਬਰਸਾਤ ਇਹਨਾਂ ਨੂੰ ਅਸੀਂ ਮੈਸੇਜ ਦਿੰਦੇ, ਸੁਨੇਹੇ ਦਿੰਦੇ ਰਹੇ ਕਿ ਇਸ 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 ਪਾਈਪਲਾਈਨ ਦਾ ਕੋਈ ਨਾ ਕੋਈ ਹੱਲ ਕਰੋ, ਜਾਂ ਉੱਪਰੋਂ ਇੱਥੋਂ ਕੋਈ ਟਰੈਕਟਰ ਵਗੈਰਾ ਲਾ ਕੇ ਮਿੱਟੀ ਲਾ ਕੇ ਇਹਨੂੰ ਆਪਾਂ ਇਹਨੂੰ ਪੂਰ ਦਈਏ, ਜਾਂ ਇੱਥੋਂ ਕੋਈ ਇਸ ਤਰ੍ਹਾਂ ਇਸ ਦਾਅ ਦੇ ਨਾਲ ਪਾਣੀ ਦੇ ਕੰਢੇ ਕੰਢੇ ਕੋਈ ਡੰਗਾ ਲੱਗ ਜਾਂਦਾ ਤਾਂ ਇਹ ਸਾਡੀ ਜਿਹੜੀ ਜ਼ਮੀਨ ਆ ਉਹ ਬਚ ਜਾਣੀ ਤੇ ਇਹਨਾਂ ਦੀ ਪਾਈਪਲਾਈਨ ਵੀ ਸੇਫ ਰਹਿਣੀ ਸੀ। ਪਰ ਉਸ ਟਾਈਮ ਇਹਨਾਂ ਨੇ ਕਿਸੇ ਦੀ ਕੋਈ ਗੱਲ ਨਹੀਂ ਮੰਨੀ, ਆਉਂਦੇ ਰਹੇ, ਜਾਂਦੇ ਰਹੇ, ਆਪਣਾ ਟਾਈਮ ਪਾਸ ਕਰਦੇ ਰਹੇ। ਅੱਜ ਇਹਨਾਂ ਨੂੰ ਫੇਰ ਕੋਈ ਜੰਮੂ ਤੋਂ ਇਹਨਾਂ ਨੇ ਟੀਮ ਲਿਆ ਕੇ ਉਰੇ ਬਿਠਾਲਤੀ, ਸਵੇਰੇ ਪੰਜ ਵਜੇ ਆ ਗਏ ਤੇ ਉਹ ਉਹ ਕਹਿੰਦੇ ਅਸੀਂ ਉਰੇ ਜ਼ਮੀਨ ਚੈੱਕ ਕਰਨੀ, ਉਰੇ ਸਰਵਾ ਕਰਨਾ ਵੀ ਇੱਥੇ ਗੈਸ ਲਾਈਨ ਜਾਂ ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਤਾਂ ਕਿ ਆਏ ਕਾਹਦੇ ਵਾਸਤੇ। ਫਿਰ ਇਹਨਾਂ ਨੂੰ ਫੋਨ ਤੇ ਗੱਲ ਹੋਈ, ਇਹਨਾਂ ਨੇ ਦੱਸੀ ਸਾਰੀ ਸਟੋਰੀ ਕਿ ਅਸੀਂ ਇਸ ਕੰਮ ਵਾਸਤੇ ਆਏ ਹਾਂ ਔਰ ਇਹ ਕੰਮ ਕਰਾਂਗੇ। ਸੋ ਜਿਹੜੀ ਆ ਜ਼ਮੀਨ ਹੈ ਨਾਲ ਲੱਗਦੀ ਸਾਡੇ ਪਿੰਡ ਵਾਲਿਆਂ ਦੀ, ਸਾਡੇ ਲੋਕਲ ਬੰਦਿਆਂ ਦੀ, ਇਹ ਜ਼ਮੀਨ ਘੱਟੋ ਘੱਟ ਵੀ ਪੰਜਾਹ ਪੰਜਾਹ ਸੌ ਸੌ ਮੀਟਰ ਜਿਹੜੀ ਇਹ ਜ਼ਮੀਨ ਹੈ ਇਹ ਹੜ ਚੁੱਕੀ ਹੈ। ਲਾਡੀ ਆ ਜਾਓ, ਆ ਜਾਓ, ਇੱਧਰ ਆ ਜਾਓ।
ਪਹਿਲੇ ਜ਼ਮੀਨ ਦੀ ਦੇਖਦੇ ਹਾਂ ਜੀ ਕਿਆ ਕਰਦੇ ਇਹ, ਕਿਉਂਕਿ ਜੇ ਇਹਨਾਂ ਨੇ ਫਿਰ ਉਰੇ ਕੋਈ ਪ੍ਰੋਜੈਕਟ ਛੇੜਿਆ ਤਾਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ, ਇੱਥੋਂ ਰਸਤਾ ਹੁੰਦਾ ਤਾਂ ਬੜਾ ਵਧੀਆ। ਆਹ ਜਗ੍ਹਾ ਤੋਂ ਆ ਤੁਸੀਂ ਦੇਖਦੇ ਆ, ਇੱਥੋਂ ਰਸਤਾ ਤਾਂ ਆ ਜਿੱਥੇ ਮੈਂ ਖੜਾ ਇੱਥੋਂ ਤੱਕ ਜਾਂ ਇਸ ਤੋਂ ਬਰਾਬਰ ਆ ਪ੍ਰੋਪਰ ਗੱਡੀ ਜਾਂ ਟਰੈਕਟਰ ਸਾਰਾ ਖੇਤਾਂ ਤੋਂ ਅਲੱਗ ਦਸ ਬਾਰਾਂ ਫੁੱਟ ਪੰਦਰਾਂ ਫੁੱਟ ਦਾ ਰਸਤਾ ਦਾ ਜਿਹੜਾ ਕ੍ਰਾਸ ਹੁੰਦਾ ਤਾ। ਅੱਜ ਲੋਕਾਂ ਦੀ ਆਪਣੀ ਖੁਦ ਦੀ ਜ਼ਮੀਨ ਵੀ ਹੜ ਗਈ ਇਹਨਾਂ ਦੀ ਵਜ੍ਹਾ ਨਾਲ।
ਆ ਮੈਂ ਵੀ ਬਚ ਜਾਣਾ ਤਾ, ਜਗ੍ਹਾ ਵੀ ਬਚ ਜਾਣੀ ਸੀ।
ਇਹਨਾਂ ਨੇ ਆਪਣੀ ਆਪਣਾ ਨਹੀਂ ਨਾ ਮੰਨ ਰਹੇ ਹਲੇ ਵੀ ਵੀ ਅਸੀਂ ਅਸੀਂ ਜਿਹੜਾ ਪੱਥਰ ਲਾਇਆ ਉਹ ਗਲਤ ਹੈ।
ਸਾਡਾ ਸਾਡਾ ਵੀ ਨਹੀਂ ਮੰਨਦੇ, ਸਾਡਾ ਤਾਂ ਮੰਨਣਾ ਚਾਹੀਦਾ।
ਯਾਰ ਡੰਗੇ ਰਹਿਣਾ, ਪਾਣੀ ਘੁੰਮ ਕੇ ਆਇਆ ਇੱਧਰ ਨੂੰ ਆ, ਤਾਂ ਹੀ ਸਾਡੀ ਜ਼ਮੀਨ ਹੜੀ ਆ। ਆਹ ਜਿਹੜਾ ਆ ਆ ਰਸਤਾ ਨਾ, ਇਹ ਤੋਂ ਇਲਾਵਾ ਤੁਹਾਡੇ ਖੇਤ ਤੋਂ ਇਲਾਵਾ ਦਸ ਫੁੱਟ ਰਸਤਾ ਤਾਂ ਉਰੇ,
ਉਹ ਵੀ ਆਪੇ ਤਾਂ ਹੱਥ ਗੱਡੀ ਲਗਾ ਦੇ ਦੇ
ਇੱਥੋਂ ਗੱਡੀ ਟਰੈਕਟਰ ਸਾਰਾ ਕੁਝ ਕ੍ਰਾਸ ਹੁੰਦਾ ਤਾ,
ਸਾਰੇ ਭੱਪੇ ਹੋਰੀ ਐ ਟੱਪਦੇ ਤੇ।
ਸਾਰਿਆਂ ਦਾ ਰਸਤਾ ਤਾਂ ਇਹ।
ਜੇ ਤੁਸੀਂ ਇਹ ਚੀਜ਼ ਪਹਿਲਾਂ ਸੋਚਦੇ ਨਾ, ਨੁਕਸਾਨ ਨਹੀਂ ਹੁੰਦਾ ਜੀ।
ਨਹੀਂ, ਮਾਈਨਿੰਗ ਹੋਈ ਵੀ ਹੁੰਦੀ ਆ ਉੱਥੇ, ਫੇਰ ਤਾਂ ਪਾਣੀ ਉੱਧਰ ਪੈਣਾ ਦਾ।
ਝੂਠ ਬੋਲਦੇ ਯਾਰ ਇਹਨਾਂ ਨੇ ਆਂਦੇ ਨੇ ਇੱਥੋਂ ਦਾ ਤਿੰਨ ਚਾਰ ਸਾਲ ਹੋ ਗਏ, ਕੋਈ ਸਾਲਾ ਜੇਸੀਬੀ ਉਦਾਂ ਵੈਸੇ ਨਹੀਂ ਬੜੀ ਕੋਈ।
ਦੱਸਿਆ ਹੁਣ ਨਹੀਂ, ਉਹ ਭਰੜੀ ਹੋਈ ਵੀ ਦੇਖ ਪਾਣੀ ਉੱਥੇ ਹੈਗਾ, ਪਾਣੀ ਜਿੱਥੇ ਮਾਈਨਿੰਗ ਹੋਈ।
ਆਹ ਬਿਲਕੁਲ ਉਹਨਾਂ ਲੋਕਾਂ ਦੀ ਜਿਹੜੀ ਜ਼ਮੀਨ ਤਿੰਨ ਤਿੰਨ ਚਾਰ ਚਾਰ ਕਿੱਲੇ ਖੜੇ ਐ ਮੁਰਦ ਸ਼ਮਸ਼ਾਨ ਘਾਟ ਦੇ ਥੱਲੇ ਵਾਲੇ ਪਾਸੇ ਨੂੰ, ਉਹ ਸਾਰਾ ਪਾਣੀ ਨੇ ਮਾਰ ਪਾਈ ਵੀ।
ਹੂੰ ਇੱਥੇ ਨੈਸ਼ਨਲ ਗੱਡੀ ਆਉਂਦੀ ਸੀ।
ਇੱਥੋਂ ਗੱਡੀ ਟੱਪਦੀ ਸੀ, ਪੂਰਾ ਰਸਤਾ ਕ੍ਰਾਸ ਹੁੰਦਾ ਤਾ।
ਪਤਾ ਪਾਣੀ ਪੀ ਲਈ।
ਪਾਣੀ ਪੀ ਲਓ।
ਇਹਦੇ ਮੋਹਰੇ ਤੁਸੀਂ ਤੁਸੀਂ ਮੋਹਰੇ ਇਹਦੇ ਮੋਹਰੇ ਦੇਖੋ ਜਾ ਕੇ ਪੰਜਾਹ ਫੁੱਟ ਤੇ ਟੋਆ ਪੈ ਗਿਆ ਵਾ ਅੱਗੇ, ਕੋਈ ਡੁੱਬ ਕੇ ਹੀ ਮਰ ਸਕਦਾ। ਇਹਦੇ ਇਹਦੇ ਜੰਪ ਇੰਨਾ ਕੁ ਬਣ ਗਏ ਨਾ ਰੈਂਪ, ਪਾਣੀ ਜਦੋਂ ਵੱਜਦਾ ਨਹੀਂ ਤੇ ਮੋਹਰੇ ਮੋਹਰੇ ਟੰਗਾਈ ਆਉਂਦੀ ਹੈ।
ਉਸ ਸਾਈਡ ਤੋਂ ਥੋੜੀ ਦੇਰ ਪਹਿਲੇ ਬੰਦਾ ਕ੍ਰਾਸ ਹੋਇਆ, ਤਾਰੀ ਲਾ ਕੇ ਕ੍ਰਾਸ ਹੋਇਆ ਉਹ ਬੰਦਾ,
ਕਰੋ ਹੋਇਆ ਹੀ ਨਾਲ ਦੇ।
ਠੀਕ ਹੈ। ਉਹ ਸਿਰਫ ਔਰ ਸਿਰਫ ਇਸ ਪਾਈਪਲਾਈਨ ਦੇ ਪਾਣੀ ਵੱਜਣ ਨਾਲ ਇੱਕਦਮ ਡੂੰਘਾ ਹੋ ਗਿਆ ਥੱਲੇ ਨੂੰ। ਇਹਦਾ ਹੱਲ ਸਰ ਜ਼ਮੀਨ ਦਾ ਕੀ ਹੱਲ ਹੈ ਹੁਣ
ਇਹਦਾ ਵੀ ਕਰ ਦਾਂਗੇ।
ਹੈ? ਇਹਦਾ ਹੱਲ, ਇਹਦਾ ਮਤਲਬ ਇਹ ਤਾਂ ਤੁਸੀਂ ਖੁਦ ਦੇਖਿਆ ਹੀ ਹੈ ਕਿ ਗੱਡੀ ਉਰੇ ਲੋਕਾਂ ਦੇ ਖੇਤਾਂ ਤੋਂ ਬਾਅਦ ਵੀ ਉਰੇ ਗੱਡੀ ਟਰੈਕਟਰ ਕ੍ਰਾਸ ਹੁੰਦਾ ਤਾ।